ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਅਸੀਂ ਜਿਸ ਮੁੱਦੇ ਦੇ ਉੱਤੇ ਗੱਲਬਾਤ ਕਰਨੀ ਹੈ, ਉਹ ਮੁੱਦਾ ਬੇਹੱਦ ਗੰਭੀਰ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀ ਤਰੀਕ ਐਲਾਨ ਦਿੱਤੀ ਗਈ ਹੈ ਤੇ ਪੰਚਾਇਤੀ ਚੋਣਾਂ ਦੌਰਾਨ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਨੇ ਜੋ ਚਿੰਤਾਜਨਕ ਨੇ। ਪੰਜਾਬੀ ਖਾਸ ਤੌਰ ਤੇ ਇਸ ਇਹਨਾਂ ਚੋਣਾਂ ਨੂੰ ਇਸ ਵਾਰ ਗੰਭੀਰਤਾ ਨਾਲ ਇਸ ਲਈ ਲੈ ਰਹੇ ਨੇ ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਪ੍ਰਵਾਸੀਆਂ ਦੀ ਸ਼ਮੂਲੀਅਤ ਲਗਾਤਾਰ ਵੱਧਦੀ ਜਾ ਰਹੀ ਹੈ। ਅਜਿਹਾ ਹੀ ਇੱਕ ਪਿੰਡ ਹੈ ਮੋਹਾਲੀ ਜ਼ਿਲ੍ਹੇ ਦਾ ਪਿੰਡ ਜਗਤਪੁਰਾ, ਜਿੱਥੇ ਮੂਲ ਨਿਵਾਸੀਆਂ ਦੀ ਗਿਣਤੀ ਛੇ ਸੌ ਤੋਂ ਸੱਤ ਸੌ ਦੇ ਕਰੀਬ ਹੈ ਤੇ ਪ੍ਰਵਾਸੀ ਜਿਹੜੇ ਲੋਕ ਨੇ, ਜਿਹੜੇ ਇੱਥੇ ਆ ਕੇ ਵਸੇ ਨੇ, ਉਹਨਾਂ ਦੀ ਗਿਣਤੀ ਸੱਤ ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ। ਤੇ ਆਲਮ ਇਹ ਹੋਇਆ ਕਿ ਮੂਲ ਨਿਵਾਸੀਆਂ ਦੀਆਂ ਵੋਟਾਂ ਕੱਟ ਕੇ ਦੂਜੇ ਲੋਕਾਂ ਨੂੰ ਦਿੱਤੀਆਂ ਗਈਆਂ ਜੋ ਪ੍ਰਵਾਸੀ ਨੇ, ਜੋ ਬਾਹਰੋਂ ਆਏ ਨੇ, ਤੇ ਉਹਨਾਂ ਦੇ ਵੱਲੋਂ ਹੀ ਆਪਣੇ ਪੰਚ ਤੇ ਸਰਪੰਚ ਖੜ੍ਹੇ ਕੀਤੇ ਜਾ ਰਹੇ ਨੇ। ਜੋ ਮੂਲ ਨਿਵਾਸੀ ਨੇ ਉਹਨਾਂ ਨੂੰ ਇਹ ਗੱਲ ਗਵਾਰਾ ਨਹੀਂ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਮਸਲਾ ਸਾਡੀ ਹੋਂਦ ਦਾ ਹੈ, ਮਸਲਾ ਸਾਡੀ ਨਸਲ ਦਾ ਹੈ। ਜਦੋਂ ਵੀ ਧੱਕਾ ਹੁੰਦਾ ਹੈ, ਇਹ ਗੱਲ ਤਾਂ ਕਲੀਅਰ ਹੈ ਕਿ ਪੰਜਾਬੀਆਂ ਨੇ ਉਹਦੇ ਖਿਲਾਫ ਡਟ ਕੇ ਮੁਕਾਬਲਾ ਕਰਨਾ ਹੀ ਹੁੰਦਾ ਹੈ। ਜਦੋਂ ਆਪਣੀ ਹੋਂਦ ਤੇ ਗੱਲ ਆਉਂਦੀ ਹੈ ਤਾਂ ਪੰਜਾਬੀ ਚੁੱਪ ਨਹੀਂ ਰਹਿੰਦੇ, ਬੇਸ਼ੱਕ ਪਹਿਲਾਂ ਕਿਸੇ ਮਸਲੇ ਤੇ ਬੋਲਣ ਜਾਂ ਨਾ ਬੋਲਣ, ਪਰ ਆਪਣੀ ਹੋਂਦ ਨੂੰ, ਆਪਣੀ ਸਰਦਾਰੀ ਨੂੰ ਬਚਾਉਣ ਦੇ ਲਈ ਪੰਜਾਬੀ ਜ਼ਰੂਰ ਅੱਗੇ ਆਉਂਦੇ ਨੇ। ਸੋ ਜਗਤਪੁਰਾ ਵਾਸੀ ਵੀ ਅੱਗੇ ਆਏ ਨੇ, ਹਾਈ ਕੋਰਟ ਪਹੁੰਚੇ ਨੇ ਤੇ ਹਾਈ ਕੋਰਟ ਦੇ ਵੱਲੋਂ ਰਾਹਤ ਜਗਤਪੁਰਾ ਵਾਸੀਆਂ ਨੂੰ ਦਿੱਤੀ ਗਈ ਹੈ ਤੇ ਪੰਚਾਇਤੀ ਚੋਣ ਇਸ ਪਿੰਡ ਦੀ ਰੱਦ ਕਰ ਦਿੱਤੀ ਗਈ ਹੈ, ਜਿਸ ਨੂੰ ਇੱਕ ਛੋਟੀ ਜਿਹੀ ਜਿੱਤ ਦੇ ਵਜੋਂ ਵੇਖਿਆ ਜਾ ਰਿਹਾ ਹੈ। ਸੋ ਅੱਜ ਅਸੀਂ ਪਿੰਡ ਜਗਤਪੁਰਾ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਵਰਤਾਰਾ ਕੀ ਹੈ, ਕਿਉਂ ਇਹ ਨੌਬਤ ਆਈ, ਕਿਉਂ ਪ੍ਰਵਾਸੀ ਜਿਹੜੇ ਲੋਕ ਨੇ ਉਹ ਪੰਜਾਬੀਆਂ ਤੇ ਭਾਰੂ ਹੋਏ। ਆਓ ਚੱਲਦੇ ਹਾਂ, ਪਿੰਡ ਵਾਲਿਆਂ ਦੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ?
ਠੀਕ ਹੈ ਜੀ, ਮੇਰਾ ਬਲਜੀਤ ਸਿੰਘ ਹੈ ਜੀ।
ਠੀਕ ਹੈ ਬਲਜੀਤ ਜੀ, ਜਗਤਪੁਰਾ ਪਿੰਡ ਇਸ ਵੇਲੇ ਕਾਫੀ ਚਰਚਾ ਦੇ ਵਿੱਚ ਹੈ। ਇਸ ਪਿੰਡ ਦੇ ਵਸਨੀਕ ਇਹ ਵੀ ਕਹਿ ਸਕਦੇ ਹਾਂ ਕਿ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਹਾਈ ਕੋਰਟ ਪਹੁੰਚੇ ਨੇ। ਸਭ ਤੋਂ ਪਹਿਲਾਂ ਤੇ ਹਾਈ ਕੋਰਟ ਕਿਵੇਂ ਪਹੁੰਚੇ, ਕਿਉਂ ਤੁਹਾਡਾ ਹਾਈ ਕੋਰਟ ਪਹੁੰਚਣਾ ਜ਼ਰੂਰੀ ਸੀ?
ਅਸੀਂ ਜੀ ਸ਼ੁਰੂਆਤ ਕਰੀ ਹੈ ਡੀਡੀਪੀ ਤੋਂ। ਸਭ ਤੋਂ ਪਹਿਲਾਂ ਅਸੀਂ ਜਦ ਸਾਨੂੰ ਪਤਾ ਲੱਗਾ, ਅਸੀਂ ਡੀਡੀਪੀ ਕੋਲ ਐਪਲੀਕੇਸ਼ਨ ਲਾਈ, ਡੀਸੀ ਕੋਲ ਗਏ, ਏਡੀਸੀ ਡੀ ਕੋਲ ਗਏ। ਇਹਨਾਂ ਨੇ ਸਾਡੀ ਸਰਕਾਰ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਆਖਰ ਸਾਨੂੰ ਅਵਤਾਰ ਸਿੰਘ ਹੈ ਆਪਣਾ ਪਿੰਡ ਦਾ, ਉਹਦੇ ਨਾਂ 'ਤੇ ਅਸੀਂ ਪਟੀਸ਼ਨ ਫਿਰ ਦਾਖਲ ਕੀਤੀ ਹਾਈ ਕੋਰਟ। ਉਹਨਾਂ ਨੇ ਆਪਣਾ ਥੱਲੇ ਡੀਸੀ ਸਾਹਿਬ ਨੂੰ ਕਹਿ ਤਾ ਵੀ ਤੁਸੀਂ ਇਹਨਾਂ ਦਾ ਕੋਈ ਹੱਲ ਕਰਕੇ ਦਿਓ। ਇਹਨਾਂ ਨੇ ਕੁਛ ਨਹੀਂ ਕਰਿਆ। ਫਿਰ ਅਸੀਂ ਇੱਕ ਪਟੀਸ਼ਨ ਫਿਰ ਦੁਬਾਰਾ ਇੱਕ ਕੁਲਦੀਪ ਸਿੰਘ ਦੇ ਨਾਂ 'ਤੇ ਪਵਾਤੀ, ਇਹਨਾਂ ਨੇ ਫਿਰ ਉਹ ਡੀਸੀ ਸਾਹਿਬ ਨੂੰ ਭੇਜਤੀ ਦੁਬਾਰੇ। ਅਸੀਂ ਫਿਰ ਇੱਕ ਪਟੀਸ਼ਨ ਦੁਬਾਰਾ ਫਿਰ ਪਾਈ, ਇਹਨਾਂ ਨੇ ਚੋਣ ਕਮਿਸ਼ਨ ਨੂੰ ਭੇਜਤੀ। ਉਹ ਡੀਸੀ ਸਾਹਿਬ ਨੇ ਸਾਡੇ ਖਿਲਾਫ ਫੈਸਲਾ ਦਿੱਤਾ ਸੀ, ਇਲੈਕਸ਼ਨ ਹੋਊਗੇ ਹੋਊਗੇ, ਇਹ ਸਾਫ਼ ਜਵਾਬ ਦੇ ਗਏ ਸੀ। ਫਿਰ ਇਹਨਾਂ ਨੇ ਆਪਣਾ ਹਾਈ ਕੋਰਟ ਨੇ ਆਪਣਾ ਚੋਣ ਕਮਿਸ਼ਨ ਨੂੰ ਭੇਜਤਾ। ਚੋਣ ਕਮਿਸ਼ਨ ਦਾ ਫੈਸਲਾ ਹੁਣ ਸਾਡੇ ਹੱਕ 'ਚ ਆਇਆ ਇਹ। ਅਤੇ ਬਾਕੀ ਪਿੰਡ ਦੀ ਪੂਰੀ ਸਹਿਮਤੀ ਨਾਲ ਸਾਰਾ ਪਿੰਡ ਇੱਕ ਹੈਗਾ, ਪੰਚਾਇਤ ਅਸੀਂ ਚੁਣ ਲਈ ਸੀ। ਅਤੇ ਜਦ ਇਹਨਾਂ ਨੂੰ ਪਤਾ ਲੱਗਿਆ ਵੀ ਕਲੋਨੀ ਸਾਰੀ ਜਾ ਕੇ ਖੜ੍ਹ ਗਈ, ਤਾਂ ਸਾਡਾ ਤਾਂ ਪੰਚ ਵੀ ਨਹੀਂ ਬਣਦਾ ਸੀ। ਪੈਂਹਠ ਸੌ ਸੱਤ ਹਜ਼ਾਰ ਵੋਟ ਇਹਨਾਂ ਦੀ ਸੀ।
ਕਲੋਨੀ ਵਾਸੀਆਂ ਦੇ ਵੱਲੋਂ ਆਪਣੇ ਸਰਪੰਚ ਤੇ ਪੰਚ ਨੋਮੀਨੇਟ ਕਰ ਦਿੱਤੇ ਗਏ ਸੀ?
ਹਾਂਜੀ, ਇਹ ਘੱਟੋ ਘੱਟ ਵੀ ਪੰਦਰਾਂ ਤਾਂ ਸਰਪੰਚ ਖੜ੍ਹੇ ਹੋਣੇ ਅਤੇ ਪੈਂਤੀ ਚਾਲੀ ਪੰਚ ਪੰਚੀ ਵਾਸਤੇ ਖੜ੍ਹ ਗਏ ਸੀ ਜਾ ਕੇ ਇੱਥੇ।
ਸਰਪੰਚੀ ਤੇ ਪੰਚੀ ਦੇ ਵਿੱਚੋਂ ਜਿਹੜੇ ਲੋਕ ਖੜੇ ਸੀ, ਉਹ ਜ਼ਿਆਦਾਤਰ ਪ੍ਰਵਾਸੀ ਮਜ਼ਦੂਰ ਨੇ ਜਾਂ ਪੰਜਾਬੀ ਵੀ ਨੇ, ਆਪਣੇ ਮੂਲ ਨਿਵਾਸੀ ਵੀ ਨੇ?
ਨਹੀਂ, ਜ਼ਿਆਦਾਤਰ ਮੋਸਟਲੀ ਸਾਰੇ ਯੂਪੀ ਤੋਂ ਆ, ਕੁਛ ਕੋਈ ਬਿਹਾਰ ਤੋਂ ਆ, ਮਦਰਾਸੀ ਆ ਜੀ ਜ਼ਿਆਦਾ। ਕਲੋਨੀ 'ਚ ਜ਼ਿਆਦਾਤਰ ਇਹ ਰਹਿੰਦੇ ਆ। ਸਾਡੀ ਤਾਂ ਪਿੰਡ ਦੀ ਸਾਡੀ ਸਹਿਮਤੀ ਹੋ ਗਈ ਸੀ, ਅਸੀਂ ਸੱਤ ਪੰਚ ਚੁਣ ਲਏ ਸੀ, ਸਰਪੰਚ ਵੀ ਅਸੀਂ ਆਪਣਾ ਚੁਣ ਲਿਆ ਸੀ।
ਜਿਸ ਤਰ੍ਹਾਂ ਹਰ ਪੰਜ ਸਾਲ ਬਾਅਦ ਚੋਣਾਂ ਹੁੰਦੀਆਂ ਨੇ, ਤਾਂ ਪਹਿਲਾਂ ਨਹੀਂ ਸਮੱਸਿਆ ਆਈ ਕਦੇ ਜਗਤਪੁਰਾ ਦੇ ਵਿੱਚ ਇਸ ਤਰ੍ਹਾਂ?
ਇਹ ਪਹਿਲਾਂ ਆਏ ਜੀ, ਦੋ ਹਜ਼ਾਰ ਅੱਠ 'ਚ ਆਈ ਸੀ ਇਹ ਪ੍ਰੋਬਲਮ। ਇਹ ਕਲੋਨੀ ਦੋ ਹਜ਼ਾਰ ਪੰਜ 'ਚ ਵਸਾਈ ਸੀ ਇਹਨਾਂ ਨੇ, ਪੁੱਡਾ ਦੀ ਜ਼ਮੀਨ ਹੈ, ਉਹ ਸਰਕਾਰੀ ਜ਼ਮੀਨ ਹੈ। ਦੋ ਹਜ਼ਾਰ ਅੱਠ 'ਚ ਵੀ ਇਹ ਪ੍ਰੋਬਲਮ ਆਈ ਸੀ, ਉਸ ਟਾਈਮ ਸਾਡਾ ਹੱਲ ਹੋ ਗਿਆ ਸੀ। ਉਹ ਸੀ ਏ ਗਮਾਂਡਾ ਸੀ, ਉਹੀ ਚੋਣ ਕਮਿਸ਼ਨ 'ਚ ਲੱਗ ਗਿਆ ਸੀ ਜਾ ਕੇ। ਤਾਂ ਅਸੀਂ ਉਹਦੇ ਕੋਲ ਫੈਸਲਾ ਉਹਨੇ ਸਾਨੂੰ ਲਿਖ ਕੇ ਦਿੱਤਾ ਸੀ ਵੀ ਇਹ ਕਲੋਨੀ ਦਾ ਤੁਹਾਡੇ ਪਿੰਡ ਨਾਲ ਕੋਈ ਵਾਹੀ ਵਾਸਤਾ ਨਹੀਂ ਹੋਊਗਾ, ਇਹਨਾਂ ਦੀ ਕਲ ਸੜਕ ਅਲੱਗ ਹੋਊਗੀ, ਇਹਨਾਂ ਦਾ ਚਾਰ ਦੀਵਾਰੀ ਕਰ ਦਾਂਗੇ ਅਸੀਂ, ਇਹਨਾਂ ਨੂੰ ਪਰਲੇ ਪਾਸੇ ਗੰਦਾ ਨਾਲਾ ਪੁਲ ਲਾ ਕੇ ਇਹਨਾਂ ਦਾ ਰਸਤਾ ਵੀ ਅਲੱਗ ਕੱਢ ਦਾਂਗੇ। ਅਤੇ ਮੁੜ ਕੇ ਆਏ ਗਏ ਹੋ ਗਿਆ, ਕੋਈ ਗੱਲ ਨਹੀਂ ਹੋਈ। ਉਸ ਟਾਈਮ ਸਾਡੇ ਕੋਲ ਲਿਖਤੀ ਕੋਈ ਸਬੂਤ ਨਹੀਂ ਸੀ। ਉਹਨੇ ਚੋਣ ਕਮਿਸ਼ਨ ਨੇ ਡੀ ਸੀ ਨੂੰ ਫੋਨ ਕਰਕੇ ਕਹਿ ਤਾ ਵੀ ਕਲੋਨੀ ਨੂੰ ਕੱਟ ਦਿਓ, ਤਾਂ ਇਹਨਾਂ ਨੇ ਕਲੋਨੀ ਕੱਟ ਦਿੱਤੀ। ਉਸ ਟਾਈਮ ਤਾਂ ਰੁਕ ਗਿਆ ਸੀ ਕੰਮ। ਤਾਂ ਹੁਣ ਇਹਨਾਂ ਨੇ ਫੇਰ ਪਤਾ ਨਹੀਂ ਕਿਸ ਤਰ੍ਹਾਂ ਕਰਕੇ ਸਰਕਾਰ ਆਈ ਹੈ, ਇਹ ਕੁਲਵੰਤ ਸਿੰਘ ਨੇ ਕਰ ਕਰਾ ਕੇ ਸਾਡੇ ਨਾਲ ਜਿਹੜੇ ਪ੍ਰਵਾਸੀਆਂ ਦੀ ਵੋਟ ਹੈ ਸਾਡੇ ਘਰਾਂ ਦੇ ਵਿੱਚ ਪਾਤੀ। ਪ੍ਰੋਬਲਮ ਸਾਡੀ ਜ਼ਿਆਦਾ ਇਹ ਆਈ ਹੈ ਇਹਨਾਂ, ਜਿਸ ਤਰ੍ਹਾਂ ਮੇਰਾ ਘਰ ਹੈ, ਮੇਰੇ ਘਰ ਦੇ ਚਾਰ ਪੰਜ ਵੋਟਾਂ, ਤਾਂ ਹੁਣ ਚੈੱਕ ਜਿਹੜੀ ਲਿਸਟ ਆਈ ਹੈ, ਲਿਸਟ 'ਚ ਸਾਨੂੰ ਪਤਾ ਲੱਗ ਰਿਹਾ ਵੀ ਮੇਰੇ ਘਰ 'ਤੇ ਤਾਂ ਡੇਢ ਦੋ ਸੌ ਵੋਟ ਬਣੀ ਵੀ ਹੈ। ਅਗਰ ਕੱਲ੍ਹ ਨੂੰ ਕੋਈ ਕ੍ਰਾਈਮ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਪੁਲਿਸ ਆ ਕੇ ਕੁਛ ਨਹੀਂ ਪੁੱਛਦੀ ਹੈ ਜੀ, ਇਹਨਾਂ ਦੀ ਵੈਰੀਫਿਕੇਸ਼ਨ ਦਿਖਾਓ। ਮਕਾਨ ਮਾਲਕ ਨੂੰ ਚੱਕ ਕੇ ਲੈ ਜਾਂਦੀ ਹੈ, ਬਾਕੀ ਗੱਲਾਂ ਬਾਅਦ ਚ ਕਰਦੀ, ਪਹਿਲਾਂ ਕਹਿੰਦੀ ਵੈਰੀਫਿਕੇਸ਼ਨ ਦਿਖਾਓ।
ਤੁਹਾਡੇ ਤੁਹਾਡੇ ਘਰ ਦੇ ਨਾਮ ਤੇ ਵੋਟ ਮਤਲਬ ਕਿਵੇਂ ਬਣਾਈ ਗਈ? ਥੋੜਾ ਸਮਝਣਾ ਚਾਹਾਂਗੇ ਕਿਸ ਤਰੀਕੇ ਨਾਲ ਅ, ਤੁਹਾਡੇ ਨਾਲ ਵੋਟਾਂ ਜਿਹੜੀਆਂ ਨੇ ਪ੍ਰਵਾਸੀਆਂ ਦੀਆਂ ਜੋੜੀਆਂ ਗਈਆਂ।
ਇਹੀ ਤਾਂ ਸਾਡੇ ਨਹੀਂ ਸਮਝ ਆ ਰਹੀ ਵੀ ਇਹ ਜੋੜੀਆਂ ਕਿਸ ਤਰ੍ਹਾਂ ਗਈਆਂ ਜੀ। ਇਹ ਇੱਕ ਇੱਕ ਘਰ ਦੇ ਬੰਦੇ ਪੰਜ ਪੰਜ ਨਹੀਂ ਦਸ ਮਰਲੇ ਦਾ, ਪੰਦਰਾਂ ਮਰਲੇ ਦਾ ਪਿੰਡਾਂ 'ਚ ਮਕਾਨ ਹੁੰਦਾ ਤੇ ਵੱਧ ਤਾਂ ਮਕਾਨ ਨਹੀਂ ਹੁੰਦਾ। ਹੁਣ ਡੇਢ ਸੌ ਬੰਦਾ ਇਹਨਾਂ ਨੇ ਫਿੱਟ ਕਿਸ ਤਰ੍ਹਾਂ ਕਰਦਾ, ਸਾਡੇ ਤਾਂ ਇਹ ਨਹੀਂ ਸਮਝ ਆ ਰਹੀ ਹੁਣ ਤੱਕ। ਇਸੀ ਕਰਕੇ ਫਿਰ ਅਸੀਂ ਆਪਣਾ ਹਾਈ ਕੋਰਟ ਗਏ ਹਾਂ ਜੀ, ਉੱਥੋਂ ਸਾਨੂੰ ਰਾਹਤ ਮਿਲੀ ਹੈ। ਅਸੀਂ ਕੋਰਟ ਦਾ ਤੇ ਚੋਣ ਕਮਿਸ਼ਨ ਦਾ ਵੀ ਧੰਨਵਾਦ ਕਰਦੇ
ਅਗਲਾ ਨੋਟੀਫਿਕੇਸ਼ਨ ਵੀ ਜਾਰੀ ਹੋ ਸਕਦਾ ਹੈ ਇਹ- ਇਹ ਚੋਣਾਂ ਨੂੰ ਲੈ ਕੇ ਜਲਦੀ?
ਆ ਦੇਖੋ ਜੀ, ਹੁਣ ਤਾਂ ਇਹਨਾਂ ਨੇ ਕਿਹਾ ਵੀ ਦੁਬਾਰੇ ਇਹਦੇ ਜਿਹੜੀ ਚੋਣ ਲਿਸਟ ਹੈਗੀ ਸੋਧ ਕਰਕੇ ਦੁਬਾਰੇ ਛੇ ਮਹੀਨੇ ਲੱਗਦੇ, ਦੋ ਮਹੀਨੇ ਲੱਗਦੇ, ਸਾਲ ਲੱਗਦਾ, ਤਾਂ ਅਸੀਂ ਕੁਛ ਨਹੀਂ ਕਹਿ ਸਕਦੇ।
ਮਤਲਬ ਹੁਣ ਪੰਦਰਾਂ ਅਕਤੂਬਰ ਨੂੰ ਜਿਹੜੇ ਇਲੈਕਸ਼ਨ ਹੋਣੇ ਨੇ, ਉਹ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਪਿੰਡ ਦੇ ਇਲੈਕਸ਼ਨ ਨਹੀਂ ਹੋਣਗੇ, ਫਿਲਹਾਲ ਦੇ ਲਈ ਰੱਦ ਕਰ ਦਿੱਤੇ ਗਏ ਨੇ, ਹਨਾ?
ਸਾਡੇ ਪਿੰਡ ਦੇ ਰੱਦ ਰੱਦ ਚੋਣ ਕੈਂਸਲ ਹੋ ਗਈ ਸਾਡੇ ਪਿੰਡ ਦੀ। ਬਾਕੀ ਹੁਣ ਦੇਖੋ ਛੇ ਮਹੀਨੇ ਲੱਗਦੇ, ਸਾਲ ਲੱਗਦਾ, ਪਤਾ ਲੱਗੇਗਾ।
ਤੇ ਫਿਰ ਉਹ ਦੂਸਰੇ ਭਾਈਚਾਰੇ ਵੱਲੋਂ ਤਾਂ ਨਹੀਂ ਕੋਈ ਕੋਰਟ ਦੇ ਵਿੱਚ ਗਿਆ, ਉਹਨਾਂ ਵੱਲੋਂ ਅਪਰੋਚ ਨਹੀਂ ਕੀਤੀ ਗਈ?
ਹਾਲੇ ਸਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੈ ਜੀ। ਸੁਣਿਆ ਸੀ ਵੀ ਇਕੱਠੇ ਕੁੱਠੇ ਹੋ ਰਹੇ ਨੇ ਉਹ, ਬਾਕੀ ਪਤਾ ਨਹੀਂ ਜੋ ਵੀ ਹੋਊਗਾ ਦੇਖੀ ਜਾਊਗੀ। ਹੁਣ ਕੋਰਟ ਵੀ ਜਾਵਾਂਗੇ ਅਸੀਂ, ਫਿਰ ਚਲੇ ਜਾਵਾਂਗੇ ਕੋਰਟ। ਕੋਰਟ ਦਾ ਦਰਵਾਜ਼ੇ ਸਭ ਵਾਸਤੇ ਖੁੱਲ੍ਹੇ ਆ ਜੀ।
ਠੀਕ ਹੈ, ਤੁਹਾਡਾ ਨਾਮ ਕੀ ਹੈ?
ਹਾਂਜੀ, ਮੇਰਾ ਨਾਮ ਦਲਵੀਰ ਸਿੰਘ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅ, ਕਦੋਂ ਤੋਂ ਇਸ ਪਿੰਡ ਦੇ ਵਿੱਚ ਰਹਿ ਰਹੇ ਹੋ?
ਅਸੀਂ ਜੀ ਜੱਦੀ ਪੁਸ਼ਤੀ ਰਹਿ ਰਹੇ ਹਾਂ ਜੀ।
ਕਿੰਨਾ ਕੁ ਪੁਰਾਣਾ ਪਿੰਡ ਹੈ ਜੇ ਜਗਤਪੁਰਾ ਦੀ ਗੱਲ ਕਰੀਏ?
ਦੇਖੋ ਜੀ, ਇਹ ਤਾਂ ਦਾਦੇ ਪੜਦਾਦਿਆਂ ਦਾ ਪੁਰਾਣਾ ਪਿੰਡ ਹੈ ਜੀ।
ਹੂੰ
ਦਾਦੇ ਪੜਦਾਦੇ ਤਾਂ ਇੱਥੇ ਦੇ ਹੈ, ਉਸ ਤੋਂ ਪਿਛਲਾ ਪਿਛੋਕੜ ਤਾਂ ਸਾਨੂੰ ਵੀ ਨਹੀਂ ਪਤਾ, ਨਾ ਕਦੇ ਪੁੱਛਿਆ ਸੀ। ਪੜਦਾਦੇ ਤੱਕ ਤਾਂ ਸਾਨੂੰ ਪਤਾ ਵੀ ਇੱਥੇ ਦੇ ਨੇ।
ਠੀਕ ਹੈ।
ਹਾਂਜੀ।
ਮਤਲਬ ਤੁਹਾਡੇ ਪੜਦਾਦਾ ਜੀ ਜਿਹੜੇ ਸੀ, ਉਹ ਵੀ ਇਸੇ ਪਿੰਡ ਦੇ ਅ, ਵਸਨੀਕ ਸੀਗੇ ਫਿਰ?
ਹਾਂਜੀ, ਹਾਂਜੀ।
ਤਾਂ ਬਹੁਤ ਪੁਰਾਣਾ ਪਿੰਡ ਹੋਇਆ। ਫਿਰ ਪ੍ਰਵਾਸੀ ਅ, ਮਜ਼ਦੂਰਾਂ ਦਾ ਇੱਥੇ ਆ ਕੇ ਵਸੇਬਾ ਕਿਵੇਂ ਸ਼ੁਰੂ ਹੋਇਆ? ਵੋਟਾਂ ਬਣਨੀਆਂ ਕਿਵੇਂ ਸ਼ੁਰੂ ਹੋਈਆਂ? ਸਮੱਸਿਆ ਦੀ ਸ਼ੁਰੂਆਤ ਕਿੱਥੋਂ ਹੋਈ?
ਦੇਖੋ, ਇਹ ਸਮੱਸਿਆ ਦੀ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਪੰਜ ਚ।
ਹੂੰ
ਦੋ ਹਜ਼ਾਰ ਪੰਜ ਚ ਅ, ਇੱਕ ਤਾਂ ਇੰਟਰਨੈਸ਼ਨਲ ਏਅਰਪੋਰਟ ਹੁੰਦਾ ਜੀ ਡਿਕਲੇਅਰ ਵੀ ਇੰਟਰਨੈਸ਼ਨਲ ਏਅਰਪੋਰਟ ਬਣਨਾ ਹੈ। ਉਹ 'ਚ ਸੱਠ ਪਰਸੈਂਟ ਹਿੱਸੇਦਾਰੀ ਪੰਜਾਬ ਦੀ ਸੀਗੀ। ਪੰਜਾਬ ਸਰਕਾਰ ਨੂੰ ਪੈਸੇ ਦੀ ਲੋੜ ਸੀਗੀ।
ਹੂੰ
ਪੰਜਾਬ ਸਰਕਾਰ ਦੀ ਕੁਝ ਜ਼ਮੀਨਾਂ ਮੋਹਾਲੀ 'ਚ ਪ੍ਰਾਈਮ ਲੋਕੇਸ਼ਨਾਂ ਤੇ ਪਈਆਂ ਸੀ ਕਰੋੜਾਂ ਅਰਬਾਂ ਰੁਪਏ ਦੀਆਂ।
ਹੂੰ
ਤੇ ਉਸ ਟਾਈਮ ਸੀਗੀ ਕਾਂਗਰਸ ਦੀ ਸਰਕਾਰ, ਵੀਰ ਦਵਿੰਦਰ ਐਮਐਲਏ ਸੀਗਾ।
ਠੀਕ ਹੈ।
ਉਹਨਾਂ ਨੇ ਕੀ ਕੀਤਾ ਨਾ, ਸੋਚਿਆ ਵੀ ਇੱਕ ਸਾਡੇ ਪਿੰਡ ਦੇ ਨੇੜੇ ਅਰਬਨ ਸਟੇਟ ਦੇ ਨਾਮ ਤੋਂ ਬਾਈ ਕਿੱਲੇ ਜ਼ਮੀਨ ਅਕਵਾਇਰ ਕੀਤੀ ਗਈ ਸੀ ਕਿ ਉਹ ਅਰਬਨ ਸਟੇਟ ਰੇਲਵੇ ਲਾਈਨ ਨਿਕਲਣ ਕਰਕੇ ਮੋਹਾਲੀ ਦਾ ਤੇ ਇਸ ਲੈਂਡ ਦਾ, ਜਗਤਪੁਰੇ ਲੈਂਡ ਅਕਵਾਇਰਡ ਲੈਂਡ ਦਾ ਇੱਕ ਬਾਰਡਰ ਬਣ ਗਿਆ ਸੀ।
ਹੂੰ ਹੂੰ
ਜਿਹੜੀ ਅ, ਮੋ- ਰੇਲਵੇ ਲਾਈਨ ਹੈ, ਉਹ ਤਕਰੀਬਨ ਗਰਾਊਂਡ ਲੈਵਲ ਤੋਂ ਪੰਜਾਹ ਫੁੱਟ ਉੱਚੀ ਹੈ ਤੇ ਉਹ ਇੱਕ ਇੱਕ ਪਾਸੇ ਜ਼ਮੀਨ ਰਹਿ ਗਈ।
ਹੂੰ
ਉਹਨਾਂ ਨੇ ਕਿਹਾ ਵੀ ਆਪਾਂ ਇਹਨੂੰ ਮੋਹਾਲੀ ਸ਼ਹਿਰ ਤੋਂ ਇਹ ਜਿੰਨੀ ਨਜਾਇਜ਼ ਕਲੋਨੀਆਂ ਪ੍ਰਾਈਮ ਲੋਕੇਸ਼ਨਾਂ ਤੇ ਮੋਹਾਲੀ ਦੀ ਪ੍ਰਾਪਰਟੀ ਤੇ ਬੈਠੀਆਂ, ਆਪਾਂ ਇਹਨਾਂ ਨੂੰ ਕੱਢਦੇ ਹਾਂ ਇੱਥੋਂ।
ਹੂੰ ਹੂੰ
ਤੇ ਉਹਨਾਂ ਨੇ ਇਹ ਫੈਸਲਾ ਕਰਕੇ ਬਹੁਮਤ ਨਾਲ ਇਹਨਾਂ ਕਲੋਨੀਆਂ ਨੂੰ ਇੱਥੇ ਆਰਜੀ ਤੌਰ ਤੇ ਦੋ ਹਜ਼ਾਰ ਪੰਜ ਚ ਮੋਹਾਲੀ ਸ਼ਹਿਰ ਚੋਂ ਕੱਢ ਕੇ ਇਸ ਜਗਤਪੁਰੇ ਦੇ ਜਿਹੜੀ ਜ਼ਮੀਨ ਸਾਡੀ ਅਕਵਾਇਰ ਕੀਤੀ ਗਈ ਸੀ ਚੁਰਾਨਵੇਂ ਚ ਅਰਬਨ ਸਟੇਟ ਦੇ ਨਾਂ ਤੇ, ਉਸ ਜ਼ਮੀਨ ਤੇ ਬਿਠਾ ਦਿੱਤਾ ਗਿਆ।
ਹੂੰ ਹੂੰ। ਹੂੰ ਹੂੰ
ਪਿੰਡ ਵਾਸੀਆਂ ਨੇ ਉਦੋਂ ਬੜਾ ਪੁਰਜੋਰ ਤਰੀਕੇ ਨਾਲ ਇਹਦਾ ਵਿਰੋਧ ਕੀਤਾ।
ਹੂੰ
ਲੇਕਿਨ ਉਸ ਟਾਈਮ ਸੀਏ ਗਮਾਡਾ ਮਹਾਜਨ ਜੀ ਸੀਗੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਸੈਸ ਚੱਲ ਰਿਹਾ ਸੀ, ਗਵਰਨਮੈਂਟ ਆਫੀਸਰ।
ਹੂੰ
ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਇਹ ਜਿਹੜੀ ਕਲੋਨੀ ਹੈ ਆਰਜੀ ਤੌਰ ਤੇ ਵਸਾ ਰਹੇ ਹਾਂ, ਇੱਕ ਤਾਂ ਇਹਦੀ ਜਿੰਨੀ ਸੱਤ ਫੁੱਟ ਉੱਚੀ ਬਾਉਂਡਰੀ ਵਾਲ ਕਰਾਂਗੇ, ਐਂਗਲ ਲਾ ਕੇ ਕੰਡਾ ਤਾਰ ਲਾਈ ਜਾਵੇਗੀ।
ਹੂੰ ਹੂੰ
ਉਸ ਤੋਂ ਬਾਅਦ ਪਿੰਡ ਦੇ ਨਾਲ ਇਹਦਾ ਕੋਈ ਲੇਗਾ ਦੇਗਾ ਨਹੀਂ ਹੋਊਗਾ, ਇਹਦਾ ਮੋਹਾਲੀ ਸ਼ਹਿਰ ਨੂੰ ਰਸਤਾ ਕਰਾਂਗੇ ਆਪਾਂ ਰੇਲਵੇ ਪੁਲ ਕੰਨੀ ਮੋਹਾਲੀ ਸ਼ਹਿਰ ਨੂੰ।
ਹੂੰ
ਇੱਕ ਵਿੱਚ ਗੰਦਾ ਨਾਲਾ ਆਂਦਾ, ਚੋ ਆਂਦਾ ਹੈ, ਉਹ ਚੋ ਦੇ ਉੱਪਰ ਦੀ ਪੁਲ ਲਾ ਕੇ ਇਹਨਾਂ ਨੂੰ ਉਧਰ ਨੂੰ ਰਸਤਾ ਦੇਵਾਂਗੇ।
ਹਾਂਜੀ
ਫਿਲਹਾਲ ਸਾਨੂੰ ਸੱਤ ਅੱਠ ਮਹੀਨੇ ਦਾ ਸਮਾਂ ਦਿਓ।
ਹੂੰ
ਇਹ ਲਿਖਤੀ ਸਮਝੌਤਾ ਸਾਡਾ ਗਮਾਡਾ ਦੇ ਸੀਏ ਨਾਲ ਹੋਇਆ ਸੀਗਾ, ਉਹ ਸਾਡੇ ਕੋਲ ਅੱਜ ਵੀ ਮੌਜੂਦ ਹੈ।
ਹੂੰ ਹੂੰ
ਲੇਕਿਨ ਹੌਲੀ ਹੌਲੀ ਕਰਕੇ ਇਹਨਾਂ ਨੇ ਉਹ ਕੋ- ਸਮਝੌਤੇ ਨੂੰ ਕਿਸੇ ਤਰੀਕੇ ਨਾਲ ਮੰਨਿਆ ਨਹੀਂ। ਅਸੀਂ ਪਹੁੰਚ ਵੀ ਕੀਤੀ, ਆਫੀਸਰ ਬਦਲ ਗਏ, ਸਾਰਾ ਕੁਝ ਹੋ ਗਿਆ, ਸਿਸਟਮ ਇਹ ਨਹੀਂ ਹੋ ਪਾਇਆ।
ਹੂੰ ਹੂੰ
ਚਲੋ ਅਸੀਂ ਇਸ ਚੀਜ਼ ਦੇ ਆਦੀ ਹੋ ਗਏ, ਫਿਰ ਸਾਨੂੰ ਵੀ ਪ੍ਰੋਬਲਮ ਆਣੀ, ਉਹ ਹੌਲੀ ਹੌਲੀ ਤੁਹਾਨੂੰ ਪਤਾ ਹੀ ਲੱਗਦਾ, ਆਦੀ ਹੋ ਜਾਂਦਾ ਬੰਦਾ ਜਦੋਂ ਇੰਨਾ ਸਮਾਂ ਗੁਜ਼ਰ ਜਾਂਦਾ, ਬੰਦੇ ਥੱਕ ਹਾਰ ਗਏ, ਅਗਲਾ ਕਹਿੰਦਾ ਇਹਨਾਂ ਨੇ ਕੁਝ ਨਹੀਂ ਕਰਨਾ, ਇਹ ਮੁੱਕਰ ਗਏ।
ਹੂੰ
ਹੁਣ ਉਸ ਤੋਂ ਬਾਅਦ ਉਹ ਜਿਹੜੀ ਪ੍ਰਾਈਮ ਲੋਕੇਸ਼ਨਾਂ ਖਾਲੀ ਕੀਤੀਆਂ ਸੀ, ਪੰਜਾਬ ਸਰਕਾਰ ਨੇ ਉਹਨਾਂ ਨੂੰ ਬਵੰਜਾ ਪਚਵੰਜਾ ਕਰੋੜ ਰੁਪਏ ਪਰ ਏਕੜ ਕੇ ਹਿਸਾਬ ਨਾਲ ਉਹਨਾਂ ਨੂੰ ਸੇਲ ਕਰਤਾ ਤੇ ਆਪਣੀ ਏਅਰਪੋਰਟ ਦੀ ਹਿੱਸੇਦਾਰੀ ਵਧਾ ਕੇ ਕਰਤਾ ਕੰਮ।
ਹੂੰ। ਹੂੰ
ਹੁਣ ਇਹ ਪ੍ਰਵਾਸੀ ਜਿਹੜੇ ਆਏ ਨੇ ਉੱਥੋਂ ਕਲੋਨੀਆਂ ਚੋਂ, ਇਹ ਪਹਿਲਾਂ ਐਮਸੀ ਦੀ ਵੋਟ ਪਾਉਂਦੇ ਸੀਗੇ, ਇਹਨਾਂ ਦੀ ਵੋਟ ਪਿੱਛੋਂ ਹੀ ਬਣੀ ਹੋਈ ਹੈ।
ਹੂੰ ਹੂੰ ਹੂੰ
ਇਹ ਐਮਸੀ 'ਚ ਵੋਟ ਪਾਉਂਦੇ ਸੀਗੇ। ਇਹਨਾਂ ਦਾ ਜਦੋਂ ਇੱਥੋਂ ਠਾਲਿਆ, ਫਿਰ ਓਬਵੀਅਸਲੀ ਇਨਕੇ ਐਡਰੈਸ ਚੇਂਜ ਹੋਣਾ ਸੀਗਾ ਐਮਸੀ ਚੋਂ।
ਹੂੰ ਹੂੰ
ਇਹਨਾਂ ਨੇ ਕਰਤਾ ਜੀ ਅ, ਗੁਰੂ ਨਾਨਕ ਕਲੋਨੀ ਸੈਕਟਰ ਪੈਂਹਠ।
ਹੂੰ।
ਹੌਲੀ ਹੌਲੀ ਸਮਾਂ ਬੀਤਦਾ ਗਿਆ, ਗੁਰੂ ਨਾਨਕ ਕਲੋਨੀ ਸੈਕਟਰ ਪੈਂਹਠ ਜਗਤਪੁਰਾ ਨਾਲ ਜੋੜਤਾ। ਹੌਲੀ ਹੌਲੀ ਫੇਰ ਸਮਾਂ ਬੀਤਦਾ ਗਿਆ, ਇਹਨਾਂ ਸੈਕਟਰ ਪੈਂਹਠ ਚੱਕਦਾ, ਅੱਜ ਗੁਰੂ ਨਾਨਕ ਕਲੋਨੀ ਜਗਤਪੁਰਾ ਹੀ ਕਰ ਦਿਆ। ਤੇ ਅੱਜ ਹਾਲਾਤ ਇਹ ਹੋ ਗਏ, ਇਹਨਾਂ ਨੇ ਗੁਰੂ ਨਾਨਕ ਕਲੋ- ਕਲੋਨੀ ਛੱਡ ਕੇ ਜਗਤਪੁਰਾ ਹੀ ਪਾਤਾ, ਗੁਰੂ ਨਾਨਕ ਕਲੋਨੀ ਵੀ ਚੱਕਤੀ, ਮਤਲਬ ਕਿ ਇਹਨਾਂ ਜ- ਜਗਤਪੁਰਾ ਪਿੰਡ ਦੇ ਵਸਨੀਕ ਬਣਾਤਾ। ਪ੍ਰੋਬਲਮ ਇੱਥੋਂ ਸ਼- ਮਤਲਬ ਕਿ ਸਟਾਰਟ ਕਿੱਥੋਂ ਹੋਈ ਤੇ ਅੱਜ ਕਿੱਥੇ ਪਹੁੰਚ ਗਈ ਇਹ ਹੌਲੀ ਹੌਲੀ ਕਰਕੇ। ਇਹ ਸਰਕਾਰਾਂ ਦੀ ਚਾਲ ਹੈ। ਪਹਿਲੀ ਸਰਕਾਰਾਂ ਨੇ ਧੱਕੇ ਨਾਲ ਬਿਠਾਈਆਂ ਕਲੋਨੀਆਂ, ਉਹਨਾਂ ਨੂੰ ਸਹੂਲਤਾਂ ਦਿੱਤੀਆਂ। ਇਹ ਸਰਕਾਰ ਨੇ ਧੱਕੇ ਨਾਲ ਇਹ ਸਾਡੇ ਪਿੰਡ ਨਾਲ ਜੋੜ ਕੇ ਸਾਡੀ ਜੱਦੀ ਪੁਸ਼ਤੀ ਪੰਜਾਬੀਅਤ ਨੂੰ, ਹੋਂਦ ਨੂੰ ਖਤਰਾ ਕਰਕੇ ਇਹਨਾਂ ਨੂੰ ਯਤਨ ਕੀਤਾ ਹੋਂਦ ਨੂੰ ਖਤਰਾ ਕਰਨ ਦਾ। ਪਰ ਲੇਕਿਨ ਸਾਡੇ ਪਿੰਡ ਵਾਸੀ ਸਾਰੇ ਖੜੇ ਆ, ਮੇਰੇ ਭਰਾ ਸਾਰੇ ਵੀਰ ਇਕਜੁੱਟ ਹੋਏ ਤੇ ਬਾਈ ਉਹਨਾਂ ਨੇ ਕੋਰਟ 'ਚ ਕੇਸ ਜੁ- ਪੁਰਜੋਰ ਅਪੀਲ ਨਾਲ ਤਕੜੇ ਵਕੀਲ ਕਰਕੇ ਲੜਿਆ ਤੇ ਅੱਜ ਸਾਨੂੰ ਫਿਰ ਰਾਹਤ ਮਿਲੀ ਹੈ, ਸਾਡੀ ਇਲੈਕਸ਼ਨ ਕੈਂਸਲ ਹੋ ਗਈ ਹੈ ਤੇ ਸਾਨੂੰ ਇਹ ਸਾਰਾ ਮਸਲਾ ਹੈ।
ਬਹੁਤ ਸਾਰੇ ਪੰਜਾਬੀ ਤੁਹਾਡੇ ਤੋਂ ਇਨਸਪੀਰੇਸ਼ਨ ਵੀ ਲੈ ਰਹੇ ਨੇ, ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀ ਬੈਠੇ ਨੇ, ਕਿਉਂਕਿ ਜਿਹੜੇ ਪੰਜਾਬ ਨੂੰ ਅ, ਅ, ਵੱਖਰੇ ਨਜ਼ਰੀਏ ਨਾਲ ਵੇਖਦੇ ਨੇ, ਪੰਜਾਬ ਦੇ ਲਈ ਉਹਨਾਂ ਦਾ ਪਿਆਰ ਹੈ, ਤੁਹਾਡੇ ਤੋਂ ਇਨਸਪੀਰੇਸ਼ਨ ਵੀ ਲੈ ਰਹੇ ਨੇ, ਡਿਮਾਂਡ ਵੀ ਕਰ ਰਹੇ ਨੇ ਕਿ ਬਾਰ-ਬਾਰ ਜਾ ਕੇ ਤੁਹਾਡੇ ਨਾਲ ਗੱਲ ਵੀ ਕੀਤੀ ਜਾਏ। ਸੋ ਇਹ ਸਮੱਸਿਆ ਇਕੱਲੇ ਜਗਤਪੁਰਾ ਦੀ ਤਾਂ ਨਹੀਂ ਹੈ, ਪੂਰੇ ਪੰਜਾਬ ਦੀ ਹੈ। ਪੰਜਾਬ ਦੇ ਹੋਰ ਵੀ ਬਹੁਤ ਸਾਰੇ ਪਿੰਡ ਨੇ, ਇਲਾਕੇ ਨੇ ਜਿੱਥੇ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਕਬਜ਼ਾ ਹੈ ਉਹ ਬਹੁਤ ਜ਼ਿਆਦਾ ਹੈ। ਪੰਜਾਬੀਆਂ ਨੂੰ ਉਹ ਇੱਜ਼ਤ ਪੰਜਾਬ ਦੇ ਵਿੱਚ ਨਹੀਂ ਮਿਲ ਰਹੀ ਜੋ ਪ੍ਰਵਾਸੀ ਮਜ਼ਦੂਰ ਲੈ ਰਹੇ ਨੇ। ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਦੇਖੋ, ਆਪਾਂ ਤਾਂ ਜੀ ਮਿਹਨਤਕਸ਼ ਲੋਕ ਹੈ, ਆਪਾਂ ਮਿਹਨਤ ਕਰਦੇ ਹਾਂ, ਆਪਾਂ ਚੁਣਦੇ ਹਾਂ ਸਰਕਾਰਾਂ ਨੂੰ। ਆਪਾਂ ਸਰਕਾਰਾਂ ਨੂੰ ਕਿਸ ਵਾਸਤੇ ਚੁਣਦੇ ਹਾਂ? ਤਾਂ ਕਿ ਉਹ ਆਪਣੇ ਰਾਜ, ਆਪਣੇ ਸਟੇਟ ਵਾਸਤੇ, ਸਟੇਟ ਦੇ ਹੱਕਾਂ ਵਾਸਤੇ, ਸਟੇਟ ਦੇ ਲੋਕਾਂ ਦੇ ਹੱਕਾਂ ਵਾਸਤੇ ਲੜੇ। ਹੁਣ ਸਰਕਾਰਾਂ ਤੋਂ ਅਸੀਂ ਚੁਣ ਲਿਆ, ਅਸੀਂ ਤਾਂ ਰੋਜ਼ ਧਰਨੇ ਮੁਜ਼ਾਹਰੇ ਕਰਨੇ ਤੋਂ ਰਹੇ, ਇੱਕ ਦਿਨ ਕਰਾਂਗੇ, ਦੋ ਦਿਨ ਕਰਾਂਗੇ, ਆ- ਆਖਰ ਨੂੰ ਥੱਕ ਕੇ ਹਾਰ ਕੇ ਘਰੇ ਬੈਠ ਜਾਂਗੇ। ਇਸ ਕਰਕੇ ਆਪਾਂ ਸਰਕਾਰਾਂ ਨੂੰ ਚੁਣਦੇ ਹਾਂ। ਕਈ ਲੋਕ ਮੈਂ ਦੇਖਿਆ ਕਮੈਂਟ ਕਰਦੇ ਆ, ਤੁਹਾਡੀ ਗਲਤੀ, ਤੁਹਾਡੀ ਗਲਤੀ, ਤੁਹਾਡੀ ਗਲਤੀ। ਸਾਡੇ ਕੋਲ ਇੱਕ ਇੱਕ ਏਕੜ ਦੋ ਜ਼ਮੀਨ ਹੈ। ਉਹ ਜਿਹੜੀ ਸਾਡੇ ਕੋਲ ਜ਼ਮੀਨ ਬਚੀ ਹੋਈ ਹੈ, ਸਾਡੇ ਤਿੰਨ ਸਾਡੀ ਤਿੰਨ ਵਾਰੀ ਚ ਅਕਵਾਇਰ ਹੋਈ ਜ਼ਮੀਨ ਹੈ। ਉੱਨੀ ਸੌ ਚੁਹੱਤਰ ਚ ਅਕਵਾਇਰ ਹੋਈ ਮੋਹਾਲੀ ਚ, ਉਸ ਤੋਂ ਬਾਅਦ ਮੋਹਾਲੀ ਵਧਾਉਣ ਵਾਸਤੇ ਚੁਰਾਨਵੇਂ ਚ ਅਕਵਾਇਰ ਹੋ ਗਈ, ਚੁਹੱਤਰ ਚ ਹੋਈ, ਫਿਰ ਚੁਰਾਨਵੇਂ ਚ ਹੋ ਗਈ ਤੇ ਫਿਰ ਦੋ ਹਜ਼ਾਰ ਦੋ ਚ ਰੇਲਵੇ ਨੇ ਅਕਵਾਇਰ ਕਰ ਲਈ। ਸਾਡੀ ਆਲਮੋਸਟ ਜ਼ਮੀਨ ਚ ਆ ਚੁੱਕੀ ਹੈ। ਅਸੀਂ ਇੱਕ ਇੱਕ ਦੋ ਦੋ ਏਕੜ ਦੇ ਮਾਲਕ ਹੈ। ਅਸੀਂ ਫੇਰ ਵੀ ਨਹੀਂ ਹੌਸਲਾ ਆ ਰਿਹਾ। ਅਸੀਂ ਮੱਝਾਂ ਦਾ ਕੰਮ ਕਰਦੇ ਸੀ, ਕੋਈ ਮੇਰੇ ਕੋਲ ਆਟਾ ਚੱਕੀ ਵੀ ਸੀ, ਸਾਡੇ ਕੋਲ ਮੱਝਾਂ ਦਾ ਕੰਮ ਵੀ ਸੀ, ਦੋ ਕਿੱਲਿਆਂ ਦੀ ਅਸੀਂ ਖੇਤੀ ਵੀ ਕਰਦੇ, ਸਾਡਾ ਗੁਜ਼ਾਰਾ ਵਧੀਆ ਚੱਲਦਾ ਸੀ। ਲੇਕਿਨ ਹੌਲੀ ਹੌਲੀ ਕਿਆ ਹੋਇਆ, ਇੱਕ ਇਹ ਸਾਡਾ ਮੇਨ ਪਿੰਡ ਜਗਤਪੁਰੇ ਦੇ ਨਾ ਰਾਈਟ ਸਾਈਡ ਤੇ ਤਾਂ ਛਿਪ ਦੇ ਪਾਸੇ ਬੈਠ ਗਈ ਗੁਰੂ ਨਾਨਕ ਕਲੋਨੀ, ਲੈਫਟ ਸਾਈਡ ਤੇ ਚੰਡੀਗੜ੍ਹ ਦੇ ਜ਼ਮੀਨ ਪਈ ਹੈ ਸਰਕਾਰੀ, ਉੱਥੇ ਚੰਡੀਗੜ੍ਹ ਦੀ ਜ਼ਮੀਨ ਤੇ ਪ੍ਰਵਾਸੀਆਂ ਨੇ ਕਬਜ਼ਾ ਕੀਤਾ ਹੋਇਆ ਹੈ। ਰਸਤਾ ਜਗਤਪੁਰੇ ਦੇ ਵਿੱਚੋਂ ਲੰਘਦਾ ਹੈ। ਹੁਣ ਬਹੁਤੇ ਲੋਕ ਇਹੀ ਸੋਚਦੇ ਆ ਵੀ ਇਹ ਸਾਰੇ ਲੋਕ ਜਗਤਪੁਰੇ ਵਾਲਿਆਂ ਨੇ ਵਸਾਏ ਆ। ਬਹੁਤੇ ਲੋਕਾਂ ਨੂੰ ਇਹ ਭੁਲੇਖਾ ਹੈ ਵੀ ਜਗਤਪੁਰੇ ਵਾਲਿਆਂ ਨੇ ਵਸਾਏ ਆ, ਜਦ ਕਿ ਜੇ ਇਹਨਾਂ ਕਲੋਨੀਆਂ ਦਾ ਰਾਸਤਾ ਅੱਡ ਕਰ ਦਿੱਤਾ ਜਾਵੇ ਤਾਂ ਤੁਸੀਂ ਜਗਤਪੁਰੇ ਨੂੰ ਇੱਕ ਪਿੰਡ ਵਾਂਗ ਹੀ ਦੇਖਾਂ ਦੇਖੋਗੇ, ਕਿਉਂਕਿ ਇੱਥੇ ਆਬਾਦੀ ਬਾਹਰਲੇ ਲੋਕਾਂ ਦੀ ਜ਼ਿਆਦਾ ਇਸ ਕਰਕੇ ਹੈ ਕਿਉਂਕਿ ਰਾਈਟ ਸਾਈਡ ਤੇ ਲੈਫਟ ਸਾਈਡ ਸਾਡੇ ਪਿੰਡ ਸੈਂਟਰ 'ਚ ਹੈ ਜਗ੍ਹਾ, ਰਾਹ ਸਾਰਾ ਸਾਡੇ ਪਿੰਡ ਦੀ ਵਿੱਚੋਂ ਹੋ ਕੇ ਨਿਕਲਦਾ ਹੈ ਦੋਨੇ ਦੋਨੇ ਕਲੋਨੀਆਂ ਦਾ, ਚੰਡੀਗੜ੍ਹ ਦੀ ਕਲੋਨੀ ਦਾ ਵੀ ਤੇ ਮੋਹਾਲੀ ਦੀ ਨਜਾਇਜ਼ ਕਲੋਨੀ ਦਾ ਵੀ। ਇਸ ਕਰਕੇ ਲੋਕ ਸਾਨੂੰ ਕਹਿੰਦੇ ਆ, ਸਾਡੇ ਕੋਲ ਕਿਰਾਏਦਾਰ ਨੇ, ਅਸੀਂ ਰੱਖੇ ਆ। ਉਹ ਕਿਉਂ ਰੱਖੇ ਆ? ਜਦੋਂ ਇਹ ਨਜਾਇਜ਼ ਕਲੋਨੀਆਂ ਸਾਡੀ ਜ਼ਮੀਨਾਂ ਦੇ ਕੋਲ ਬਿਠਾਤਾ, ਇਹ ਉਜਾੜਾ ਕਰਦੇ ਨੇ। ਇਹਨਾਂ ਦੇ ਅਵਾਰਾ ਡੰਗਰ ਹੁੰਦੇ, ਅਵਾਰਾ ਗਾਂ ਸੂਰ ਬਹੁਤ ਪਾਲਦੇ ਨੇ, ਬੱਕਰੀਆਂ ਪਾਲਦੇ ਨੇ, ਭੇਡਾਂ ਪਾਲਦੇ ਨੇ। ਦੂਜੀ ਸਭ ਤੋਂ ਬੜੀ ਗੱਲ, ਇਹਨਾਂ ਦੀ ਆਬਾਦੀ ਜ਼ਿਆਦਾ ਹੈ ਬੱਚਿਆਂ ਦੀ। ਜਦੋਂ ਪਤੰਗ ਦਾ ਸੀਜ਼ਨ ਆਉਂਦਾ ਹੈ, ਸਾਡੀ ਫਸਲਾਂ ਪੱਕੀਆਂ ਖੜੀਆਂ ਹੁੰਦੀਆਂ ਕਣਕਾਂ ਦੀਆਂ, ਜੀਰੀ ਦੇ ਸੀਜ਼ਨ 'ਚ ਵੀ ਇਹਨਾਂ ਨੇ ਕੀ ਕਰਨਾ? ਹੁਣ ਬੱਚੇ ਐ, ਪਤੰਗ ਪਿੱਛੇ ਦੌੜਦੇ ਆ, ਚਾਲੀ ਚਾਲੀ ਪੰਜਾਹ ਪੰਜਾਹ ਬੱਚੇ ਜਦ ਕਿੱਲੇ ਦੇ ਵਿੱਚ ਨੂੰ ਜਾਂਦੇ ਆ ਨਾ, ਉਹ ਕਣਕ ਖਤਮ ਹੋ ਜਾਂਦੀ ਹੈ, ਨਾ ਉਹ ਵੱਢਣ ਯੋਗ ਰਹਿੰਦੀ ਹੈ, ਨਾ ਉਹ ਆਪਣਾ ਗਾਹੀ ਕਰਨ ਯੋਗ ਰਹਿੰਦੀ ਹੈ। ਜਦੋਂ ਸਾਨੂੰ ਦੇਖਿਆ ਵੀ ਇਹ ਸਾਡੇ ਬੁਰਾ ਹਾਲ ਹੋ ਗਿਆ, ਲਾਗ ਲਾਗ ਕੇ ਕਲੋਨੀ ਕੇ ਬਾਰਡਰ ਦੇ ਲਾਗ ਜਿਹੜੇ ਬ- ਜ਼ਿਮੀਂਦਾਰਾਂ ਦੀ ਜ਼ਮੀਨਾਂ ਵੇਚਤੀਆਂ, ਉਹ ਤਾਂ ਵੇਚ ਚੁੱਕੇ, ਉੱਥੋਂ ਅੱਕ ਕੇ ਵੇਚ ਚੁੱਕੇ। ਕੀ ਕਰੀਏ? ਖੇਤੀ ਤਾਂ ਹੁੰਦੀ ਨਹੀਂ। ਫਿਰ ਲੋਕ ਕਹਿੰਦੇ ਕਰੋੜਾਂ ਦਾ, ਕੋਈ ਕਰੋੜਾਂ ਦਾ ਜ਼ਮੀਨ ਨਹੀਂ ਹੈ। ਸਾਡੀ ਜ਼ਮੀਨ ਏਅਰਪੋਰਟ ਇੰਟਰਨੈਸ਼ਨਲ ਵਾਸਤੇ ਰਿਜ਼ਰਵ ਲੈਂਡ ਹੈ, ਇਸ ਨੂੰ ਗ੍ਰੀਨ ਬੈਲਟ 'ਚ ਪਾਇਆ ਹੈ। ਅਸੀਂ ਖੇਤੀ ਤੋਂ ਇਲਾਵਾ ਇੱਥੇ ਕੁਝ ਨਹੀਂ ਕਰ ਸਕਦੇ। ਹੁਣ ਜੋ ਵੀ ਕੁਝ ਐਕਟੀਵਿਟੀ ਹੋ ਰਹੀ ਹੈ ਇਸ ਜ਼ਮੀਨ 'ਚ, ਉਹ ਇਲੀਗਲ ਹੋ ਰਹੀ ਹੈ, ਸਭ ਨੂੰ ਪਤਾ ਹੈ। ਜੋ ਐਕਟੀਵਿਟੀ ਅੱਗੇ ਲੋਕ ਖਰੀਦ ਕੇ ਕਰ ਰਹੇ ਹੈ, ਕੋਈ ਪਲਾਟ ਕੱਟ ਕੇ ਵੇਚ ਰਿਹਾ, ਕੋਈ ਕੁਝ ਕਰਕੇ ਵੇਚ ਰਿਹਾ, ਉਹ ਲੋਕ ਇਲੀਗਲ ਕਾਰਵਾਈਆਂ ਨੇ। ਉਹਨਾਂ ਗਵਰਨਮੈਂਟ ਨੂੰ ਸਭ ਭਲੀ ਭਾਂਤੀ ਜਾਣ- ਜਾਣੂ ਹੈ। ਇਹ ਗਵਰਨਮੈਂਟ ਦਾ ਕੰਮ ਹੈ, ਹੁਣ ਆਪਾਂ ਤਾਂ ਇਹ ਕੰਮ ਨਹੀਂ ਕਰ ਸਕਦੇ, ਇਹ ਤਾਂ ਗਵਰਨਮੈਂਟ ਦਾ ਕੰਮ ਹੈ, ਗਵਰਨਮੈਂਟ ਆਪ ਦੇਖੇ, ਠੀਕ ਹੈ ਨਾ? ਇਸ ਕਰਕੇ ਲੋਕ ਸਾਨੂੰ ਬਦਨਾਮ ਜ਼ਿਆਦਾ ਕਰਦੇ ਆ, ਪਰ ਅਸੀਂ ਉਹ ਨਹੀਂ ਹੈ ਜੋ ਲੋਕ ਸਾਨੂੰ ਸੋਚਦੇ ਆ। ਹਾਂਜੀ।
ਅ, ਹੁਣ ਪੋਪੂਲੇਸ਼ਨ ਜਗਤਪੁਰਾ ਦੀ, ਪਿੰਡ ਜਗਤਪੁਰਾ ਦੀ ਜੇ ਗੱਲ ਕਰੀਏ, ਇਕੱਲੇ ਪਿੰਡ ਦੀ, ਤਾਂ ਪੋਪੂਲੇਸ਼ਨ ਕਿੰਨੀ ਹੈ ਤੇ ਵੋਟਸ ਕਿੰਨੀਆਂ ਨੇ?
ਪੋਪੂਲੇਸ਼ਨ ਜੀ ਆਪਣੀ ਜੱਦੀ ਵਸਨੀਕਾਂ ਦੀ ਛੇ ਸੱਤ ਸੌ ਦੇ ਕਰੀਬ ਹੈ ਜੀ। ਐਗਜ਼ੈਕਟ ਤਾਂ ਮੈਂ ਫਿਗਰ ਹਲੇ ਦੇ ਨਹੀਂ ਸਕਦਾ, ਕਿਉਂਕਿ ਸਾਡੇ ਕੋਲ ਲਿਸਟਾਂ ਜਿਹੜੀਆਂ ਪ੍ਰੋਪਰ ਨਹੀਂ ਹੈ। ਜਦੋਂ ਹੁਣ ਲਿਸਟ ਬਣੀਆਂ ਸੀ ਨਾ, ਉਹ ਇੱਧਰ ਉੱਧਰ ਕਰਦੀਆਂ ਗਈਆਂ ਲਿਸਟਾਂ। ਹੁਣ ਜਦੋਂ ਸਾਡੇ ਕੋਲ ਪ੍ਰੋਪਰ ਲਿਸਟ ਆਏਗੀ, ਉਹ 'ਚ ਡਿਕਲੇਅਰ ਹੋ ਜਾਏਗਾ। ਬਾਕੀ ਦੋ ਸੌ ਢਾਈ ਸੌ ਵੋਟ ਨਾ ਸਾਨੂੰ ਸੱਜੇ ਖੱਬੇ ਦੀ ਜੋੜਦੀ ਗਈ ਹੈ ਵਿੱਚ ਸਾਡੇ ਵਾਰਡ 'ਚ, ਮਤਲਬ ਕਿ ਵਾਰਡ ਦੀ ਗੱਲ ਕਰਦਾ, ਪੂਰੀ ਨਹੀਂ, ਦੋ ਸੌ ਢਾਈ ਸੌ ਵੋਟ ਸਾਡੇ ਵਾਰਡ 'ਚ ਜੋੜ ਦਿੱਤੀ, ਸਾਡੇ ਘਰਾਂ 'ਚ ਪਾ ਦਿੱਤੀ ਗਈ ਹੈ। ਉਹ ਕਿਸ ਨੇ ਕਿਸ ਤਰੀਕੇ ਨਾਲ ਪਾਈ ਹੈ, ਇਹ ਤਾਂ ਸਰਕਾਰ ਦੇ ਨੁਮਾਇੰਦੇ ਹੀ ਦੱਸ ਸਕਦੇ ਆ ਵੀ ਕਿਸ ਬਿਹਾਫ ਤੇ ਪਈ ਹੈ। ਅਗਰ ਸਾਡੇ ਪਿੰਡ ਦਾ ਕੋਈ ਇਨਵੋਲਵਮੈਂਟ ਹੈ ਉਸ 'ਚ, ਤਾਂ ਉਹ ਸਾਨੂੰ ਪੇਸ਼ ਕਰਦੇ। ਪਿੰਡ ਦੇ ਦੀ ਇੱਕ ਰੁਪਈਏ ਦੀ ਕੋਈ ਇਨਵੋਲਵਮੈਂਟ ਨਹੀਂ ਹੈ, ਨਾ ਕਿਸੇ ਸਾਈਨ ਕੀਤਾ, ਨਾ ਕਿਸੇ ਨੇ ਆਪਣਾ ਡਾਕੂਮੈਂਟ ਦਿੱਤਾ। ਉਹ ਸਰਕਾਰ ਨੇ ਧੱਕੇਸ਼ਾਹੀ ਨਾਲ ਜੋੜੀਆਂ ਉਹ ਵੋਟਾਂ।
ਇੱਥੇ ਦੇ ਐਮਐਲਏ ਕੁਲਵੰਤ ਨੇ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਨਾਲ ਨਹੀਂ ਕਦੇ ਗੱਲਬਾਤ ਹੋਈ ਇਸ ਮੁੱਦੇ ਤੇ?
ਹਾਂ, ਹਾਂਜੀ, ਹੋਈ ਹੈ ਜੀ।
ਹੋ- ਹੋਈ ਤੀ ਜੀ, ਗਏ ਸੀ ਅਸੀਂ। ਉਹ ਕਹਿੰਦੇ ਵੀ ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਉਹਨਾਂ ਦੀ ਰਹਿਨਮਾਈ 'ਚ ਤਾਂ ਜੁੜੀਆਂ ਇਹ ਸਾਰੀਆਂ ਇਹ। ਬਾਕੀ ਉਹ ਇੱਕ ਕਲਿੱਪ ਵੀ ਹੈਗੀ ਤੁਹਾਡੇ ਕੋਲ, ਸ਼ਾਇਦ ਕਲਿੱਪ ਵੀ ਆਈ ਹੋਵੇ। ਉਹਨਾਂ ਨੇ ਹੀ ਆਪਣਾ ਉਹ ਕਰਿਆ ਜੀ, ਜੋ ਵੀ ਜੁੜਾਈਆਂ। ਉਹ ਗਏ ਸੀ ਅਸੀਂ, ਪਰ ਸਾਡੇ ਸੁਣੀ ਨਹੀਂ। ਪਤਾ ਚੋਣ ਕਮਿਸ਼ਨ ਦਾ ਧੰਨਵਾਦ ਹੈ ਜਿਹਨੇ ਸਾਡੇ ਹੱਕ 'ਚ ਫੈਸਲਾ ਕਰਤਾ। ਹਾਂਜੀ।
ਇਸ ਤੋਂ ਪਹਿਲਾਂ ਸਰਪੰਚ ਦੀ ਚੋਣ ਕਿਵੇਂ ਹੁੰਦੀ ਸੀ? ਸਰਬਸੰਮਤੀ ਨਾਲ ਹੁੰਦੀ ਸੀ ਜਾਂ ਪਿੰਡ ਵਾਲੇ ਸਾਰੇ VOTING ਕਰਦੇ?
ਜਿੱਦਣ ਦੀਆਂ ਪੰਚਾਇਤਾਂ ਬਣਨ ਲੱਗੀਆਂ, ਸਾਡੇ ਸਿਰਫ ਦੋ ਵਾਰੀ ਉਰੇ ਇਲੈਕਸ਼ਨ ਹੋਇਆ, ਨਹੀਂ ਸੰਮਤੀ 'ਚ ਬਣਦੀ ਹੈ।
ਸਰਬਸੰਮਤੀ ਨਾਲ ਹੀ। ਕੌਣ ਸਰਪੰਚ ਬਣਦਾ ਸੀ ਜ਼ਿਆਦਾ ਇੱਥੇ, ਹੈ ਕੋਈ?
ਜ਼ਿਆਦਾਤਰ ਪਹਿਲਾਂ ਤਾਂ ਮੈਂ ਹੀ ਰਿਹਾ ਜੀ ਆਪਣਾ ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਅੱਠ ਤੱਕ। ਪਹਿਲਾਂ ਇਹ ਖੜੇ, ਇਹਨਾਂ ਦੇ ਦਾਦਾ ਜੀ ਰਹੇ ਪੰਦਰਾਂ ਸਾਲ, ਇਹ ਵੀ ਰਹੇ।
ਇਹਨਾਂ ਦੇ ਦਾਦਾ ਜੀ ਪੰਦਰਾਂ ਸਾਲ ਰਹੇ ਸਰਪੰਚ, ਉਹ ਵੀ ਸਰਬਸੰਮਤੀ ਨਾਲ ਚੁਣਦੇ ਆਏ ਲੰਬੜਦਾਰ ਜੀ।
ਠੀਕ ਹੈ ਨਾ ਜੀ? ਮੇਰੇ ਫਾਦਰ ਸਾਹਿਬ ਵੀ ਸਰਬਸੰਮਤੀ ਨਾਲ ਚੁਣੇ ਗਏ ਸੀ, ਇਹ ਵੀ ਸਰਬਸੰਮਤੀ ਨਾਲ ਚੁਣੇ ਗਏ। ਇਹ ਗੁਰਸੁੱਖ ਮਿੰਡਾ, ਇਹ ਵੀ ਅਸੀਂ ਚੁਣ ਲਿਆ ਸੀ।
ਇਹ ਇਹ ਇਸ ਬਾਰੇ ਬਣਾਇਆ ਦਾ
ਲੈਦਾ, ਉਹ ਦੱਸਾਂਗੇ ਤੁਹਾਨੂੰ ਕੀ ਹੋਇਆ।
ਬਾਕੀ ਇਹ ਤਾਂ ਜੀ ਆਪਣਾ ਪਹਿਲਾਂ ਉਰੇ ਏਅਰਪੋਰਟ ਦੇ ਨਾਲ ਕਿਤੇ ਕੋਈ ਪੁਰਾਣੀ ਜ਼ਮੀਨ ਹੁੰਦੀ ਸੀ, ਭੱਠਾ ਹੁੰਦਾ ਸੀ, ਉਹ ਬੰਦੇ ਵੇਚ ਗਏ ਸੀ, ਕਿਸੇ ਬਾਹਰ ਦੇ ਬੰਦੇ ਨੇ ਜ਼ਮੀਨ ਲੈ ਕੇ ਇੱਕ ਕਲੋਨੀ ਉੱਥੇ ਬਿਠਾਤੀ ਸੀ। ਉਹ ਤਾਂ ਚਲੋ ਏਅਰਪੋਰਟ ਵਾਲਿਆਂ ਨੇ ਕਹਿੰਦੇ ਵੀ ਕੰਧ ਦੇ ਨਾਲ ਸੀ, ਉਹ ਅ, ਨੌ ਸੌ ਮੀਟਰ ਚ ਆਉਂਦੀ ਸੀ, ਉਹ ਏਅਰਪੋਰਟ ਵਾਲਿਆਂ ਨੇ ਢਾਤੀ ਸੀ। ਉਹਦੀਆਂ ਵੋਟਾਂ ਵੀ, ਉਹ ਵੀ ਦੇਖੋ ਹਲੇ ਤੱਕ ਉਹ ਕਿੰਨਾ ਅਸੀਂ ਕਹਿ ਚੁੱਕੇ ਵੀ ਉਹ ਵੋਟਾਂ ਕੱਟੋ, ਉਹ ਵੀ ਹਲੇ ਸਾਡੇ ਪਿੰਡ 'ਚ ਜੁੜੀਆਂ ਹੋਈਆਂ ਵੋਟਾਂ।
ਜਦੋਂ ਅ, ਕਲੋਨੀ ਵਸਾਈ ਜਾ ਰਹੀ ਸੀ ਹਨਾ ਪਿੰਡ ਦੇ ਆਲੇ ਦੁਆਲੇ, ਤਾਂ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ ਸੀ, ਸਰਕਾਰ ਨੂੰ ਕਿਹਾ ਗਿਆ ਸੀ ਕਿ?
ਬਿਲਕੁਲ ਕਰਿਆ ਤਾ। ਤਿੰਨ ਦਿਨ ਅਸੀਂ ਬਲਡੋਜ਼ਰ ਰੋਕ ਕੇ ਰੱਖੇ ਉਹਨਾਂ ਦੇ ਵੀ ਉਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਤਾਂ ਵੀ ਕਲੋਨੀ ਦਾ ਤੁਹਾਡੇ ਨਾਲ ਕੁਝ ਲੇਗਾ ਦੇਗਾ ਨਹੀਂ ਹੋਏਗਾ ਤੇ ਰਸਤਾ ਵੀ ਅਲੱਗ ਹੋਏਗਾ ਤੇ ਚਾਰ ਦੀਵਾਰੀ। ਛੇ ਛੇ ਇੱਕ ਮਹੀਨੇ ਦਾ ਟਾਈਮ ਦਿੱਤਾ, ਕਹਿੰਦਾ ਛੇ ਮਹੀਨੇ ਬਾਅਦ ਅਸੀਂ ਚੱਕ ਦਾਂਗੇ ਇਹਨੂੰ, ਪਰ ਚੱਕੀ ਨਹੀਂ ਹੈਗੀ।
ਪਰ ਜਿਸ ਤਰ੍ਹਾਂ ਸਰ ਕਹਿ ਰਹੇ ਸੀਗੇ ਵੀ ਅ, ਲਗਭਗ ਛੇ ਸੌ ਦੇ ਕਰੀਬ ਜਿਹੜੇ ਪਿੰਡ ਦੀ ਆਬਾਦੀ ਹੈ, ਤੇ ਦੂਜੇ ਪਾਸੇ ਜੇ ਅਸੀਂ ਅ, ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰੀਏ, ਪ੍ਰਵਾਸੀ ਲੋਕਾਂ ਦੀ ਗੱਲ ਕਰੀਏ, ਤਾਂ ਉਹਨਾਂ ਦੀ ਪੈਂਹਠ ਸੌ ਸੱਤ ਹਜ਼ਾਰ ਦੇ ਕਰੀਬ ਆਬਾਦੀ ਹੈ। ਕਿਤੇ ਨਾ ਕਿਤੇ ਫਿਰ ਮਨ 'ਚ ਡਰ ਨਹੀਂ ਲੱਗਦਾ ਵੀ ਅਸੀਂ ਛੇ ਸੌ ਤੇ ਉਹ ਸੱਤ ਹਜ਼ਾਰ, ਉਹ ਸਾਡੇ ਤੇ ਭਾਰੀ ਪੈ ਸਕਦੇ ਨੇ?
ਬਿਲਕੁਲ ਡਰ ਤਾਂ ਲੱਗਦਾ, ਤਾਂ ਹੀ ਤਾਂ ਅਸੀਂ ਆਪਣਾ ਇੰਨਾ ਉਹ ਕਰਿਆ ਜੀ। ਸਾਰਾ ਪਿੰਡ ਸਾਡੇ ਅ, ਇਕੱਠੇ ਰਹੇ ਆ। ਸਾਨੂੰ ਤਾਂ ਸਾਲ ਸਵਾ ਸਾਲ ਹੋ ਗਏ ਲੜਦੇ ਨੂੰ, ਚ- ਥੱਲੇ ਤਾਂ ਸਾਡੀ ਸੁਣੀ ਹੋਣੀ ਕਿਸੇ ਨੇ। ਉਹ ਤਾਂ ਧੰਨਵਾਦ ਹੈ ਮਾਨਯੋਗ ਹਾਈ ਕੋਰਟ ਦੇ ਚੋਣ ਕਮਿਸ਼ਨ ਦਾ, ਜਿਨ੍ਹਾਂ ਨੇ ਸਾਡੀ ਲਾਜ ਰੱਖੀ ਪਿੰਡ ਦੀ। ਤੇ ਨਾਲ ਸਾਡੇ ਕੰਡਾਲਾ ਪਿੰਡ ਆ, ਉੱਥੇ ਵੀ ਹੁਣ ਇਹੀ ਰੌਲਾ ਪੈਣ ਲੱਗ ਗਿਆ। ਇੱਕ ਬੇਚਰਾਗ ਮੌਜਾ ਹੁੰਦਾ ਸੀ ਉਰੇ ਡੇਰਾ ਸਾਡੇ ਪਿੰਡ ਦੇ ਨਾਲ ਹੀ, ਉੱਥੇ ਵੀ ਹੁਣ ਮਕਾਨ ਮਕੂਨ ਪੈ ਗਏ, ਉਹਨਾਂ ਦੀ ਕੰਡਾਲੇ ਨਾਲ ਜੁੜ ਗਈ। ਉਹ ਵੀ ਅੱਜ ਸਵੇਰੇ ਹੋਇਆ, ਤਾਂ ਆਉਣੇ ਵਾਲੇ ਟਾਈਮ 'ਚ ਮੈਨੂੰ ਲੱਗਦਾ ਉੱਥੇ ਵੀ ਪ੍ਰਵਾਸੀਆਂ ਦੀ ਵੋਟ ਜ਼ਿਆਦਾ ਵੱਧ ਜੂਗੀ।
ਸੌ ਸਵਾ ਸੌ।
ਸੌ ਸਵਾ ਸੌ ਵੋਟ ਤਾਂ ਹੋਣੀ ਹੋਊਗੀ ਉਹਨਾਂ ਦੀ।
ਜਿਹੜੀ ਇਹ ਕਲੋਨੀ ਦੀ ਇਹਨਾਂ ਨੇ ਗੱਲ ਕੀਤੀ ਆ, ਉਹ ਐਕਚੁਅਲੀ ਛੋਟਾ ਜਿਹਾ ਪਿੰਡ ਆ, ਉੱਥੇ ਦੋ ਕੁ ਘਰ ਆ।
ਬੇਚਰਾਗ ਮੌਜਾ ਦਾ ਪਹਿਲਾਂ ਉਹ।
ਹਾਂਜੀ, ਤੇ ਉੱਥੇ ਕੀ ਆ, ਹੁਣ ਸੌ ਸਵਾ ਸੌ ਵੋਟ ਆ ਪ੍ਰਵਾਸੀਆਂ ਦੀ ਹੋ ਗਈ ਆ। ਹੁਣ ਉਹ ਦੂਜੀ ਪਾਰਟੀ ਵਾਲਿਆਂ ਨੇ ਉੱਥੋਂ ਵੀ ਇੱਕ ਜਿਹੜਾ ਪ੍ਰਵਾਸੀ ਖੜਾ ਕਰਤਾ ਪੰਜਾਬੀ ਬੰਦੇ ਦੇ ਐਂਟੀ। ਉਹ ਅੱਜ ਹੀ ਸਵੇਰੇ ਉਹਦੇ ਨਾਲ ਮੀਟਿੰਗ ਹੋਈ ਆ ਤੇ ਹੁਣ ਵੇਖੋ ਕੀ ਫੈਸਲਾ ਲੈਂਦੇ ਆ। ਉਹਨਾਂ ਨੂੰ ਕਿਹਾ ਕਿ ਜਿਹੜਾ ਇਹ ਸਟੈਪ ਨਾ ਚੱਕੋ।
ਨਾ ਜਿਹੜੇ ਅ, ਮਤਲਬ ਕਿ ਲਾਲ ਤੋਂ ਬਾਹਰ ਮਕਾਨ ਨੇ ਤਾਂ ਖੇਤੀਬਾੜੀ ਵਾਲੀ ਜ਼ਮੀਨ ਹੈ, ਉਹਨਾਂ 'ਚ ਕਲੋਨੀਆਂ ਕੱਟੀ ਜਾ ਰਹੀਆਂ ਲੋਕ ਨਜਾਇਜ਼। ਕੋਈ ਪੁੱਡਾ ਨੋਟਿਸ ਦੇ ਦਿੰਦਾ, ਢਾਂਦੇ ਢੁੰਦੇ ਆ ਨਹੀਂ ਬਸ।
ਇੱਕ ਇਹ ਇਹ ਵੀ ਕਲੀਅਰ ਕਰਨਾ ਕਿ ਅ, ਜ਼ਿਆਦਾਤਰ ਜਿਹੜੇ ਪਿੰਡ ਦੇ ਲੋਕ ਨੇ ਉਹ ਖੇਤੀਬਾੜੀ ਕਰਦੇ ਨੇ ਹਨਾ, ਤੇ ਤੁਸੀਂ ਵੀ ਪਿੰਡ ਦੇ ਵਸਨੀਕ ਹੋ, ਤੁਸੀਂ ਖੇਤੀਬਾੜੀ ਕਰਦੇ ਸੀ, ਕਿ ਤੁਹਾਡੀ ਜ਼ਮੀਨ ਐਕਵਾਇਰ ਕੀਤੀ ਗਈ?
ਇਹ ਸਾਡੀ ਤਾਂ ਜਿਹੜੀ ਪਿੰਡ ਦੀ ਜ਼ਮੀਨ ਸੀ ਨਾ, ਪਹਿਲਾਂ ਤਾਂ ਇੱਥੇ ਗ੍ਰਿਪ ਬਣਿਆ ਹੋਇਆ, ਆਪਣਾ ਆਰਮੀ ਦੇ ਨਾਲ ਅਟੈਚ ਹੁੰਦਾ, ਜਿਹੜੇ ਮ, ਆਪਣਾ ਬਾਰਡਰ ਏਰੀਆ 'ਚ ਸੜਕਾਂ ਵਗੈਰਾ ਬਣਾਉਂਦੇ ਆ। ਇਹ ਮੇਰੇ ਖਿਆਲ ਉੱਨੀ ਸੌ ਬਹੱਤਰ 'ਚ ਅਕਵਾਇਰ ਕੀਤੀ ਸੀ ਤੇ ਉਸ ਟਾਈਮ ਉਰੇ ਆਰਮੀ ਦਾ ਵੀ ਹੈੱਡਕੁਆਟਰ ਹੁੰਦਾ ਸੀ। ਆ ਫਿਰ ਨਾਲ ਅਠਾਈ ਸੈਕਟਰ ਬਣਿਆ ਚਾਲੀ ਸੀ ਮੋਹਾਲੀ ਦਾ, ਉਹ ਵੀ ਸਾਡੇ ਪਿੰਡ ਦੀ ਉਹ ਜ਼ਮੀਨ ਹੈ। ਇਹ ਸਾਰੀ ਗੌਰਮੈਂਟ ਨੇ ਅਕਵਾਇਰ ਕੀਤੀ, ਇਹ ਵੀ ਉਹ ਕੀਤੀ ਸੀ। ਅਸੀਂ ਪਿੰਡ ਵਾਲਿਆਂ ਨੇ ਕਿਸੇ ਨੂੰ ਨਹੀਂ ਵੇਚੀ ਹੈਗੀ ਵੀ ਜਿਹੜੇ ਹੁਣ ਲੋਕ ਕਹਿੰਦੇ ਨੇ ਵੀ ਅ, ਕਰੋੜਾਂ 'ਚ ਵੇਚਤੀ। ਸਾਨੂੰ ਤਾਂ ਮੇਰੇ ਖਿਆਲ ਤਿੰਨ ਕੁ ਲੱਖ ਰੁਪਏ ਉਸ ਟਾਈਮ ਮਿਲਿਆ ਸੀ। ਪਹਿਲਾਂ ਮੇਰੇ ਖਿਆਲ ਦਸ ਬਾਰਾਂ ਹਜ਼ਾਰ ਹੀ ਮਿਲਿਆ ਉੱਨੀ ਸੌ ਬਹੱਤਰ 'ਚ, ਬਾਰਾਂ ਹਜ਼ਾਰ ਰੁਪਏ। ਤੇ ਗੌਰਮੈਂਟ ਨੇ ਹੀ ਵਸਾਈਆਂ ਇਹ, ਪਿੰਡ ਵਾਲਿਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਜਿਹੜੀ ਉਹ ਉਧਰ ਕਹਿ ਰਹੇ ਆ ਬਾਂਤੂ ਕਲੋਨੀ ਹੁੰਦੀ ਏਅਰਪੋਰਟ 'ਚ, ਉਹ ਕਿ, ਅ, ਸੱਤ ਤੋਂ ਪਹਿਲਾਂ ਕੋਈ ਭੱਠਾ ਪੁੱਠਾ ਹੁੰਦਾ ਸੀ ਉੱਥੇ, ਉਹ ਬੰਦੇ ਉਹਨਾਂ ਨੂੰ ਵੇਚ ਕੇ ਉਹਨਾਂ ਨੇ ਕਲੋਨੀ ਨੂੰ ਵੇਚ, ਚਲੋ ਉਹਦਾ ਏਅਰਪੋਰਟ ਨੇ ਢਾਤੀ ਜੀ, ਪਰ ਉਹਦੀਆਂ ਵੋਟਾਂ ਨਹੀਂ ਹਲੇ ਤੱਕ ਕੱਟ ਹੋਈਆਂ। ਉਹ ਸਾਡੇ ਪਿੰਡ 'ਚ ਹੀ ਵੋਟਾਂ ਦੋ ਢਾਈ ਸੌ ਵੋਟ ਬੋਲਦੀ ਹੈ ਹਲੇ ਵੀ।
ਠੀਕ ਹੈ। ਅ, ਜਿਹੜੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਇਸ ਪਿੰਡ ਦੇ ਵਿੱਚ ਰਹਿੰਦੇ ਨੇ, ਖਾਸ ਤੌਰ ਤੇ ਹੁਣ ਤੇ ਜਗਤਪੁਰਾ ਦੇ ਵਸਨੀਕ ਹੀ ਵੱਜਦੇ ਨੇ ਉਹ, ਜਿਵੇਂ ਸਰ ਨੇ ਦੱਸਿਆ ਹਨਾ, ਉਹ ਕੀ ਉਹ ਲੋਕ ਕੀ ਕਿੱਤਾ ਕਰਦੇ ਨੇ, ਕੀ ਉਹਨਾਂ ਦਾ ਰੁਜ਼ਗਾਰ ਦਾ ਵਸੀਲਾ ਹੈ?
ਜੇ ਮਤਲਬ ਕਿ ਉਹ ਤਾਂ ਜੀ ਕੁਛ ਤਾਂ ਕੋਠੀਆਂ ਕਾਠੀਆਂ ਜਨਾਨੀਆਂ ਕੰਮ ਕਰਦੀਆਂ ਉਹਨਾਂ ਦੀਆਂ, ਤੇ ਕੋਈ ਦਿਹਾੜੀ ਦੂੜੀ ਜਾਂਦੇ, ਮਤਲਬ ਕਿ ਬੰਦੇ ਬੁੰਦੇ ਉਰੇ ਜੂਆ ਜਾ ਬਥੇਰਾ ਖੇਲਦੇ ਆ ਉਹ।
ਨਜਾਇਜ਼ ਰੇਹੜੀਆਂ ਲਾ ਲੈਂਦੇ ਸੜਕਾਂ ਤੇ।
ਇੰਡਸਟਰੀਅਲ ਏਰੀਆ 'ਚ ਮੈਮ ਕਈ ਜੌਬ ਕਰਦੇ ਆ, ਕਈ ਘਰਾਂ 'ਚ ਜਿਵੇਂ ਹਨਾ, ਤੇ ਕਈਆਂ ਨੇ ਜਿਵੇਂ ਆਪਦਾ ਮੰਡੀ 'ਚ ਲੱਗੇ ਹੋਏ ਆ, ਕੋਈ ਅ, ਕਈ ਗਵਰਨਮੈਂਟ ਜੌਬ ਵਾਲੇ ਵੀ ਹੈਗੇ ਆ। ਤੇ
ਤੁਹਾਡੇ ਪਿੰਡ ਦੇ ਵਿੱਚੋਂ ਕਿਸੇ ਨੂੰ ਮਿਲੀ ਗਵਰਨਮੈਂਟ ਜੌਬ?
ਤੇ ਸਾਡੇ ਮੈਮ ਹੁਣ ਤਾਂ ਨਹੀਂ ਮਿਲੀ, ਪਹਿਲਾਂ ਜਿਵੇਂ ਪੁਰਾ- ਪੁਰਾਣੇ ਬੰਦੇ ਆ ਜਿਹੜੇ, ਉਹਨਾਂ 'ਚੋਂ ਇੱਕ ਦੋ ਜਣੇ ਸੀਗੇ, ਉਹ ਵੀ ਮਤਲਬ ਜਿਵੇਂ ਆਪਦੇ ਦਮ ਤੇ ਲੱਗੇ, ਜਿਵੇਂ ਪੁਲਿਸ ਵਾਲੇ ਸੀਗੇ ਦੋ, ਉਹ ਉਹ ਭਰਤੀ ਹੋਏ ਆ। ਬਾਕੀ ਹੁਣ ਵਾਲੇ ਨਵੇਂ ਮੁੰਡਿਆਂ 'ਚੋਂ ਜਿਵੇਂ ਜਿਹੜਾ ਅੱਜ ਕੱਲ੍ਹ ਚੱਲਣ ਡਿਆ ਨੌਕਰੀਆਂ ਵੰ- ਵੰਡਦੀ ਪਈ ਸਰਕਾਰ, ਕਿ ਉਹ ਸਾਨੂੰ ਨਹੀਂ ਅਜੇ ਤੱਕ ਕੋਈ ਮਿਲੀ।
ਇਹ ਜਿਹੜੇ ਕਲੋਨੀਆਂ ਵਾਲੇ ਨੇ, ਮੈਂ ਹੋਰ ਗੱਲ ਦਾ ਇਹ ਮਤਲਬ ਕਿ ਜਦੋਂ ਇਹਨਾਂ ਦੇ ਉੱਥੇ ਪਿੰਡ 'ਚ ਵੋਟਾਂ ਵਗੈਰਾ ਹੁੰਦੀਆਂ ਐ, ਸਪੈਸ਼ਲ ਉਰੇ ਬੱਸਾਂ ਆਉਂਦੀਆਂ, ਇੱਥੇ ਪੁਲ ਤੇ ਖੜਦੀਆਂ ਸਾਰੇ, ਜਿੱਦਾਂ ਕਲੋਨੀ ਵਾਲੇ ਜਾਰੇ ਕਿਰਾਏਦਾਰ ਸਭ, ਉਹ ਮਤਲਬ ਕਿ ਡਬਲ ਡਬਲ ਵੋਟ ਬਣੀ ਹੋਈ ਹੈ ਇਹਨਾਂ ਦੀ। ਜਾਂਦੇ ਉੱਥੇ ਹੁਣ ਐਮਐਲਏ ਦੇ ਚੁਣਾਵ ਹੋਏ ਤੇ ਜੱਬ ਹੀ ਨੱਠੇ ਗਏ ਆ, ਸਾਰੀ ਕਲੋਨੀ ਤਕਰੀਬਨ ਖਾਲੀ ਹੋ ਜਾਂਦੀ ਹੈ। ਡਬਲ ਡਬਲ ਵੋਟ ਪਾ ਰਹੇ, ਗਵਰਨਮੈਂਟ ਕੋਈ ਕਰਦੀ ਨਹੀਂ, ਨਾ ਤਾਂ ਆਧਾਰ ਕਾਰਡ ਨਾਲ ਟੱਚ ਹੈ।
ਜਦੋਂ ਇਹਨਾਂ ਨੂੰ ਉੱਥੋਂ ਦੋ ਹਜ਼ਾਰ ਪੰਜ ਚ ਉਠਾਇਆ ਗਿਆ ਸੀ, ਗਮਾਡਾ ਦੇ ਰਿਕਾਰਡ ਦੇ ਅਨੁਸਾਰ ਇਹ ਚਾਰ ਸੌ ਝੁੱਗੀ ਵਾਲੇ ਸੀਗੇ, ਕਹਿਣ ਦਾ ਭਾਵ ਚਾਰ ਸੌ ਘਰ, ਠੀਕ ਹੈ ਜੀ। ਅੱਜ ਤੁਸੀਂ ਜਾ ਕੇ ਦੇਖ ਲਓ, ਦਸ ਬਾਰਾਂ ਹਜ਼ਾਰ ਘਰ ਪਾਇਆ ਚੁੱਕਿਆ। ਉਹ ਕਿੱਥੋਂ ਆ ਗਏ ਲੋਕ? ਗਵਰਨਮੈਂਟ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਵੀ ਅਸੀਂ ਤਾਂ ਚਾਰ ਸੌ ਘਰ ਨੂੰ ਵਸਾਇਆ ਸੀ ਉੱਥੇ, ਚਾਰ ਸੌ ਤੇ ਉਹ ਦਸ ਹਜ਼ਾਰ ਕਦ ਹੋ ਗਏ, ਕਦੋਂ ਹੋ ਗਏ, ਕਿਸੇ ਨੂੰ ਨਹੀਂ ਪਤਾ। ਗਵਰਨਮੈਂਟ ਨੇ ਇਹਦੇ ਇਹਦੇ ਤਾਂ ਗਵਰਨਮੈਂਟ ਨੇ ਧਿਆਨ ਦੇਣਾ, ਅਸੀਂ ਤਾਂ ਨਹੀਂ ਜਾ ਕੇ ਦੇਖਾਂਗੇ ਉੱਥੇ। ਗਵਰਨਮੈਂਟ ਨੇ ਵਸਾਇਆ ਤਾਂ ਗਵਰਨਮੈਂਟ ਨੂੰ ਧਿਆਨ ਦੇਣਾ ਚਾਹੀਦਾ। ਹੁਣ ਵੀ ਕੁਝ ਕਿਹਾ ਹੋਇਆ, ਇਹ ਤਾਂ ਘਰ ਹੈਗੇ ਨੇ, ਹੁਣ ਝੁੱਗੀਆਂ ਹੋਰ ਵੱਧਦੀਆਂ ਜਾ ਰਹੀਆਂ ਨੇ, ਕੰਬਾਲੀ ਪਿੰਡ ਦੇ ਰਕਬੇ 'ਚ ਚਲੇ ਗਈਆਂ। ਕੰਬਾਲੀ ਪਿੰਡ ਵੀ ਸਾਡੇ ਰਿਕੁਆਇਰ ਹੋਈ ਜ਼ਮੀਨ, ਸਾਡੇ ਬਾਰਡਰ ਨਾਲ ਲੱਗਦਾ ਸੀਗਾ, ਸਾਂਝਾ ਸੀਗਾ ਖੇਤ ਨੂੰ ਖੇਤ, ਉਹ ਵੀ ਸਾਡਾ ਅਕਵਾਇਰ ਹੋਇਆ ਅਰਬਨ ਡਿਵੈਲਪਮੈਂਟ ਕੇ ਨਾਮ ਤੇ। ਉੱਥੇ ਵੀ ਝੁੱਗੀਆਂ ਹੀ ਝੁੱਗੀਆਂ ਬੈਠੇ ਬੈਠੇ, ਪਤਾ ਨਹੀਂ ਕੌਣ ਲੋਕ ਹੈ, ਕਿੱਥੋਂ ਆ ਰਹੇ, ਗਵਰਨਮੈਂਟ ਬਿਲਕੁਲ ਨਹੀਂ ਦੇਖਦੀ। ਅਸੀਂ ਹੁਣ ਕਿਰਾਏਦਾਰ ਰੱਖਦੇ ਹਾਂ ਪਿੰਡ 'ਚ। ਸਾਡਾ ਹੁਣ ਇਹ ਹੈ ਵੀ ਚਲੋ ਹੁਣ ਥੋੜ੍ਹੇ ਥੋੜ੍ਹੇ ਕਿਸੇ ਨੇ ਜਗ੍ਹਾ ਹੈ, ਉਹਨਾਂ ਕਿਰਾਏ ਤੇ ਮਕਾਨ ਪਾਏ ਹੋਏ ਆ, ਉਹ ਫੈਮਲੀਆਂ ਆਉਂਦੀਆਂ, ਕਮਾਉਂਦੀਆਂ ਤੇ ਆਪਣਾ ਪਰਿਵਾਰ ਪਾਲਦੀਆਂ, ਤੇ ਉਹ ਸਾਨੂੰ ਰੈਂਟ ਵੀ ਦਿੰਦੀਆਂ, ਬਿਜਲੀ ਵੀ ਦਿੰਦੀਆਂ, ਸੀਵਰੇਜ ਦਾ ਵੀ ਦਿੰਦੀਆਂ। ਮੁੜ ਕੇ ਉਹ ਆਪਣਾ ਅ, ਤੇ ਜਿਹੜੀ ਇਹ ਉਹਨਾਂ ਦੀ ਵੈਰੀਫਿਕੇਸ਼ਨ ਹੈ, ਉਹਨਾਂ ਇਨਕਮ ਟੈਕਸ ਭਰਦੇ ਹਾਂ ਅਸੀਂ ਤੇ ਵੈਰੀਫਿਕੇਸ਼ਨ ਕਰਵਾਉਂਦੇ ਹਾਂ ਉਹਨਾਂ ਦੇ ਵੀ ਕੋਈ ਇਲੀਗਲ ਬੰਦਾ ਤਾਂ ਨਹੀਂ। ਪੁਲਿਸ ਵੈਰੀਫਿਕੇਸ਼ਨ ਹਰੇਕ ਕੋਲ ਹੈ, ਆਲਮੋਸਟ ਹਰੇਕ ਕੋਲ ਪੁਲਿਸ ਵੈਰੀਫਿਕੇਸ਼ਨ ਹੈ ਉਹਨਾਂ ਦੀ, ਉਹ ਵੀ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ। ਇਹਨਾਂ ਕਲੋਨੀਆਂ ਦਾ ਕੌਣ ਮਾਲਕ ਹੈ ਫਿਰ? ਇਹਨਾਂ ਕਲੋਨੀਆਂ 'ਚ ਕੌਣ ਵਸ ਰਿਹਾ, ਇਹ ਕਿੱਦਾਂ ਵੱਧ ਰਹੀਆਂ, ਇੱਥੇ ਇਲੀਗਲ ਕੰਮ ਹੋ ਰਿਹਾ, ਉਹਨਾਂ ਉਹਨਾਂ ਦਾ ਵਾਰਸ ਤਾਂ ਸਰਕਾਰ ਹੀ ਹੈ ਨਾ ਫਿਰ। ਉੱਥੋਂ ਸਰਕਾਰ ਕੁਝ ਨਹੀਂ ਸੋਚਦੀ, ਸਾਡੇ ਤੇ ਅਗਰ ਕੋਈ ਇੱਕ ਡਾਕੂਮੈਂਟ ਰਹਿ ਗਿਆ, ਸਾਡੇ ਤੇ ਪਰਚਾ ਕਰ ਦਿੰਦੀ ਹੈ।
ਤੁਸੀਂ ਨੌਜਵਾਨ ਹੋ, ਖਾਸ ਤੌਰ ਤੇ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦੀ ਹਾਂ, ਕਿਉਂਕਿ ਅ, ਮੋਹਾਲੀ ਦੇ ਕਈ ਪਿੰਡਾਂ ਦੇ ਵਿੱਚ ਨਾ ਇਹ ਗੱਲ ਸ਼ੁਰੂ ਹੋ ਗਈ ਸੀ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਇਹ ਫਰਮਾਨ ਦੇ ਦਿੱਤਾ ਗਿਆ ਸੀ ਵੀ ਤੁਸੀਂ ਪੰਜਾਬ ਛੱਡ ਕੇ ਚਲੇ ਜਾਓ, ਹਨਾ, ਵੀ ਪੰਜਾਬ ਸਾਡਾ ਹੈ। ਉਹਦੇ ਉੱਤੇ ਕਈ ਲੋਕਾਂ ਨੇ ਸਵਾਲ ਚੱਕੇ ਸੀ ਕਿ ਪੰਜਾਬੀ ਵੀ ਤਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਪੀਆਰ ਲੈਂਦੇ ਨੇ, ਉੱਥੇ ਜਾ ਕੇ ਕੰਮ ਕਰਦੇ ਨੇ, ਫਿਰ ਅ, ਫਿਰ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਉਹ ਇੱਥੋਂ ਇੱਥੇ ਕੰਮ ਕਿਉਂ ਨਹੀਂ ਕਰ ਸਕਦੇ? ਇਹ ਸਵਾਲ ਚੁੱਕੇ ਜਾਂਦੇ ਰਹੇ ਨੇ।
ਮੈਮ, ਇਹਦੇ ਨਾ ਕਈ ਗੱਲਾਂ, ਜਿਹੜਾ ਸ- ਆਪਣਾ ਪੰਜਾਬੀਆਂ ਦਾ ਬਾਹਰ ਜਾਣਾ ਤੇ ਉਹਨਾਂ ਦਾ ਇੱਥੇ ਆਉਣਾ, ਇਹ ਮਤਲਬ ਇਹ ਚੀਜ਼ ਨੂੰ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ। ਇਹ 'ਚ ਜੀ ਜ਼ਮੀਨ ਅਸਮਾਨ ਦਾ ਫਰਕ ਆ। ਸਭ ਤੋਂ ਜਿਹੜੀ ਪਹਿਲੀ ਗੱਲ ਆ ਕਿ ਹੋਰ ਕਿਸੇ ਵੀ ਸਟੇਟ 'ਚ ਆ ਆਪਾਂ ਐਡਾ ਪ- ਜਿਹੜਾ ਇਹ ਹਮ ਵੱਡੇ ਲੈਵਲ 'ਤੇ ਪ੍ਰਵਾਸ ਆ ਜਿਹੜਾ ਉਹ ਨਹੀਂ ਹੋਇਆ ਕਿ ਜਿਹੜੇ ਉੱਥੇ ਦੇ ਮੂਲ ਨਿਵਾਸੀ ਆ ਉਹ ਘੱਟ ਗਿਣਤੀ ਆ ਜਾਣ। ਅੱਜ ਦੇ ਟਾਈਮ 'ਚ ਚਾਲੀ ਪਰਸੈਂਟ ਹੋ ਗਿਆ, ਆਪਾਂ ਸੱਠ ਪਰਸੈਂਟ ਹੋ ਚੱਲੇ ਆ। ਜੇ ਪੰਜਾਬੀ ਬਾਹਰ ਜਾਂਦੇ ਵੀ ਆ, ਜਿਵੇਂ ਕੈਨੇਡਾ ਦੇ ਐਗਜ਼ਾਮਪਲ ਲਾ ਲਓ, ਆਪਾਂ ਇੱਥੋਂ ਕਿੰਨੇ ਪੈਸੇ ਲੈ ਕੇ ਜਾਂਦੇ ਆ, ਆਲਮੋਸਟ ਸਾਢੇ ਚਾਰ ਬਿਲੀਅਨ ਡਾਲਰ ਬਣ ਜਾਂਦਾ ਕਿ ਉਹ ਕੈਨੇਡਾ ਦਾ ਡਿਫੈਂਸ ਬਜਟ ਆ, ਉਹ ਆਪਣੇ ਸਿਰੋਂ ਚੱਲਦਾ। ਉਸ ਤੋਂ ਬਾਅਦ ਜਿਹੜਾ ਕੇ ਆਪਾਂ ਜਾ ਕੇ ਜਿਹੜਾ ਸਟੂਡੈਂਟ ਉੱਥੇ ਰਹਿੰਦਾ ਦੋ ਤਿੰਨ ਸਾਲ, ਉਹਨੇ ਉੱਥੋਂ ਕਮਾ ਕੇ ਉੱਥੇ ਟੈਕਸ ਦੇਣੇ ਆ, ਉੱਥੇ ਹੀ ਜਿਹੜੇ ਕੰਜ਼ਿਊਮ ਕਰਨਾ ਸਾਰਾ ਕੁਛ, ਉਹ ਆਲਮੋਸਟ ਜਿਹੜਾ ਇਹ ਦਸ ਬਿਲੀਅਨ ਡਾਲਰ ਜਿਹੜਾ ਇਹ ਕੰਟਰੀਬਿਊਟ ਕਰਦੇ ਆ। ਇਹ ਆਪਾਂ ਨੂੰ ਕੋਈ ਕੰਟਰੀਬਿਊਸ਼ਨ ਨਹੀਂ ਕਰਦੇ। ਅਤੇ ਦੂਜੀ ਗੱਲ ਆ ਜਿਹੜੀ ਕਿ ਐਡੇ ਵੱਡੇ ਲੈਵਲ 'ਤੇ ਆ ਕਿਸੇ ਵੀ ਕੰਟਰੀ ਨਹੀਂ ਹੋਇਆ ਕਿ ਜਿਹੜੇ ਆਪਾਂ ਕਿ ਆਪਾਂ ਉਹਨਾਂ ਨੂੰ ਜਾ ਕੇ ਘੱਟ ਗਿਣਤੀ ਕਰਤਾ ਹੋਵੇ। ਆਪਾਂ ਜਿਹੜਾ ਕਿ ਜਿਵੇਂ ਪੰਜਾਬ 'ਚ ਡੈਮੋਗ੍ਰਾਫਿਕ ਕ੍ਰਾਈਸਿਸ ਹੋ ਰਿਹਾ ਹੈ ਨਾ, ਕਿ ਆਪਾਂ ਗਏ ਆ ਉੱਥੇ, ਆਪਾਂ ਵੀਹ ਤੋਂ ਬਾਈ ਪੱਚੀ ਪਰਸੈਂਟ ਤੱਕ ਆ। ਜਿਹੜੀ ਉਹਨਾਂ ਕੋਲ ਪਾਵਰ ਆ, ਲਾਅ ਮੇਕਿੰਗ ਅਥਾਰਟੀ ਆ, ਉਹ ਅੱਜ ਵੀ ਉਹੀ ਉੱਥੋਂ ਦੇ ਮੂਲ ਨਿਵਾਸੀ ਆ। ਅਤੇ ਹੁਣ ਜਿਵੇਂ ਤੁਸੀਂ ਇੱਥੇ ਵੇਖ ਰਹੇ ਹੋ ਸਾਡੇ ਪਿੰਡ 'ਚ, ਇਹ ਇਹਨਾਂ ਕੋਲ ਕਲਮ ਦੀ ਤਾਕਤ ਵੀ ਜਾਣ ਵਾਲੀ ਸੀਗੀ। ਉਹ ਤਾਂ ਚਲੋ ਮੈਂ ਧੰਨਵਾਦ ਕਰਦਾ ਗੁਰੂ ਮਹਾਰਾਜ ਦਾ ਕਿ ਚਲੋ ਉਹਨਾਂ ਨੇ ਸਾਡੇ 'ਤੇ ਮਿਹਰ ਕੀਤੀ ਹੈ ਨਾ, ਅਤੇ ਕਿ ਇਹ ਫਿਰ ਕੰਮ ਸ਼ੁਰੂ ਹੋ ਗਿਆ ਜਾਣ ਕੇ, ਜਿਹੜਾ ਇੱਕ ਸਾਜ਼ਿਸ਼ ਦੇ ਤਹਿਤ ਆ ਕਿ ਆਪਾਂ ਨੂੰ ਘੱਟ ਗਿਣਤੀ ਕੀਤਾ ਜਾ ਰਿਹਾ। ਅਤੇ ਇੱਕ ਹੋਰ ਕਹਿੰਦੇ ਕਿ ਜੀ ਪੰਜਾਬੀ ਦੂਜੀਆਂ ਸਟੇਟਾਂ 'ਚ ਵੀ ਵੱਸਦੇ ਆ, ਕਿ ਉਹ ਜਿਹੜੇ ਪੰਜਾਬੀ ਉਹਨਾਂ ਨੇ ਜਗੀਰ ਜਗੀਰਾਂ ਮਿਲੀਆਂ ਉਹਨਾਂ ਨੂੰ ਰਾਜਿਆਂ ਵੱਲੋਂ ਜਾਂ ਕਹਿ ਲਓ ਜ਼ਿਆਦਾਤਰ ਜਿਹੜਾ ਇਹ ਅੰਗਰੇਜ਼ਾਂ ਵੱਲੋਂ ਹੈ ਨਾ, ਅਤੇ ਉਹਨਾਂ ਨੇ ਜਾ ਕੇ ਉਹ ਇਲਾਕੇ ਆਬਾਦ ਵੀ ਕੀਤੇ ਆ ਕਿ ਉੱਥੇ ਜੇ ਅੱਜ ਖੇਤੀ ਹੁੰਦੀ ਆ, ਯੂਪੀ ਦੇ ਕਈ ਏਰੀਆ ਜਿਵੇਂ ਲਖੀਮਪੁਰ ਆ, ਉੱਥੇ ਆਪਣੇ ਬੰਦਿਆਂ ਨੇ ਜੰਗ ਜਾ ਕੇ ਜੰਗਲ ਵੱਢੇ ਆ, ਮਿਹਨਤਾਂ ਕੀਤੀਆਂ, ਜ਼ਮੀਨਾਂ ਬ ਬਣਾ ਕੇ ਦਿੱਤੀਆਂ, ਗੌਰਮੈਂਟ ਲੈ ਕੇ ਗਈ ਸੀ, ਗੁਜਰਾਤ 'ਚ ਹੋ ਗਿਆ। ਪਰ ਫਿਰ ਵੀ ਆ ਉਹਨਾਂ ਨੂੰ ਯੂਪੀ 'ਚ ਤਾਂ ਚਲੋ ਕਹਾਣੀ ਡਿਫਰੈਂਟ ਆ, ਹੁਣ ਜਿਵੇਂ ਗੁਜਰਾਤ ਆ, ਉੱਥੇ ਅੱਜ ਤੱਕ ਕੋਈ ਜ਼ਮੀਨ ਦੇ ਮਾਲਕ ਨਹੀਂ ਬਣ ਸਕੇ। ਉਹਨਾਂ ਨੂੰ ਹੁਣ ਕੱਢਣ ਦੀ ਤਿਆਰੀ ਆ, ਉਹਨਾਂ ਨੇ ਸਾਰਾ ਕੁਛ ਕਰਵਾ ਲਿਆ, ਜ਼ਮੀਨ ਆਬਾਦ ਕਰਾ ਲਈ, ਖੇਤੀ ਕਰਾ ਲਈ, ਹੁਣ ਉੱਥੋਂ ਜਿਹੜੇ ਪੰਜਾਬੀਆਂ ਨੂੰ ਕੱਢਣ ਦੀ ਤਿਆਰੀ 'ਚ ਆ। ਕਿ ਸਾਡੇ ਇੱਥੇ ਆਉਂਦੇ ਆ, ਇਹ ਟ੍ਰੇਨ 'ਚੋਂ ਉਤਰਦੇ ਆ, ਇਹਨਾਂ ਦਾ ਹਫ਼ਤੇ 'ਚ ਆਧਾਰ ਕਾਰਡ ਬਣ ਜਾਂਦਾ, ਮਹੀਨੇ 'ਚ ਵੋਟ ਬਣ ਜਾਂਦੀ ਆ। ਅਸੀਂ ਇਹ ਇਹੋ ਜਿਹੇ ਵੀ ਕਈ ਵੇਖੇ ਆ, ਆ ਕੇ ਪੰਜਾਂ ਸਾਲਾਂ 'ਚ ਜਿਹੜਾ ਇਹ ਆਪਦੇ ਘਰ ਲੈ ਲੈਂਦੇ। ਕਿੱਥੋਂ ਲੈ ਲੈਂਦੇ? ਕੋਈ ਦਿਹਾੜੀ ਕਰਦੇ ਆ। ਹੁਣ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਜ਼ਮੀਨ ਜਾਇਦਾਦ ਵਾਲੇ ਬੰਦੇ ਹਾਂ, ਸਾਡੇ ਤੋਂ ਨਹੀਂ ਸ਼ਹਿਰ 'ਚ ਘਰ ਲਿਆ ਜਾਂਦਾ। ਕਿ ਇਹ ਕਿਤੇ ਨਾ ਕਿਤੇ ਜਿਹੜੀ ਆ ਕਿ ਬਹੁਤ ਵੱਡੀ ਸਾਜ਼ਿਸ਼ ਵੀ ਆ। ਅਤੇ ਜਿਹੜਾ ਆਪਣਾ ਇਹ ਸਾਡਾ ਹੁਣ ਕੰਟਰੀਬਿਊਟ, ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਾਂ ਇਲਾਕੇ ਵਸਾਏ ਹੈ ਨਾ, ਆਪਾਂ ਇਕੋਨਮੀ 'ਚ ਕੰਟਰੀਬਿਊਟ ਕਰਦੇ, ਕਿ ਇਹ ਤਾਂ ਆ ਕੇ ਸਾਡੇ ਵੀ ਕੰਮ ਖੋਹਣ ਡਏ ਆ। ਕਿ ਇਹ ਉਸ ਚੀਜ਼ ਨੂੰ ਕ- ਪੰਜਾਬੀਆਂ ਨਾਲ ਨਾ ਕੰਪੈਰੀਜ਼ਨ ਕੀਤਾ ਜਾਵੇ ਇਸ ਚੀਜ਼ ਦਾ।
ਮਤਲਬ ਜੇ ਤੁਹਾਡੇ ਪਿੰਡ ਵਾਲੇ ਹਾਈ ਕੋਰਟ ਗਏ ਨੇ ਤਾਂ ਤੁਸੀਂ ਇਸ ਨੂੰ, ਮੈਂ ਤੁਹਾਡੇ ਤੋਂ ਜਿਵੇਂ ਤੁਹਾਡੀ ਗੱਲਬਾਤ ਤੋਂ ਅੰਦਾਜ਼ਾ ਲਗਾ ਰਹੀ ਹਾਂ ਵੀ ਤੁਸੀਂ ਇਸ ਨੂੰ ਆਪਣੀ ਹੋਂਦ ਦੀ ਤੇ ਆਪਣੀ ਨਸਲ ਬਚਾਉਣ ਦੀ ਲੜਾਈ ਵੀ ਮੰਨ ਰਹੇ ਹੋ। ਲੜਾਈ ਇਕੱਲੀ ਵੋਟਾਂ ਦੀ ਨਹੀਂ ਹੈ, ਇਹ ਹੋਂਦ ਤੇ ਨਸਲ ਬਚਾਉਣ ਦੀ ਵੀ ਲੜਾਈ ਹੈ।
ਹਾਂਜੀ ਬਿਲਕੁਲ ਮੈਮ, ਇਹ ਜਿਹੜਾ ਲੜਾਈ ਦਾ ਮੁੱਢ ਆ ਉਹ ਹੈ ਹੀ ਇਹ ਆ। ਵੋਟਾਂ ਵੋਟਾਂ ਜਿਹੜੀਆਂ, ਜਿਹੜੇ ਪੋਲੀਟੀਕਲ ਬੰਦੇ ਉਹਨਾਂ ਨੂੰ ਇਹ ਵੋਟਾਂ ਦਾ ਮਾਮਲਾ ਲੱਗਦਾ ਹੋਊਗਾ ਹੈ ਨਾ, ਅਤੇ ਜਾਂ ਕਈ ਬੰਦੇ ਨੂੰ ਪੈਸੇ ਦੇ ਪੱਖ ਤੋਂ ਵੀ ਸੋਸ਼ਲ ਮੀਡੀਆ 'ਤੇ ਸਾਨੂੰ ਇਹੋ ਜਿਹੇ ਕਮੈਂਟ ਮਿਲਣ ਨੂੰ ਸੁਣਨ ਨੂੰ ਮਿਲੇ ਆ ਕਿ ਪਹਿਲਾਂ ਤਾਂ ਕਿਰਾਇਆ ਲਈ ਗਏ ਹੈ ਨਾ, ਕਿ ਉਹ ਸਾਡੀ ਕਿਤੇ ਨਾ ਕਿਤੇ ਮਜਬੂਰੀ। ਹੁਣ ਮੇਰੇ ਕੋਲ ਇੱਕ ਇੱਕ ਕਿੱਲਾ ਜ਼ਮੀਨ ਆ ਇੱਥੇ, ਹੁਣ ਮੈਂ ਉਹਦੇ 'ਚੋਂ ਕੀ ਕੱਢੂੰਗਾ ਅਤੇ ਕੀ ਪਾਊਂਗਾ ਹੈ ਨਾ, ਅਤੇ ਉਹ ਸਾਡੀ ਮਜਬੂਰੀ ਆ ਕਿਤੇ ਨਾ ਕਿਤੇ ਕਿ ਚੱਲ ਸਾਡਾ ਵੀ ਜੀਅ ਕਰਦਾ ਚੰਗੀ ਰੋਟੀ ਖਾਣ ਨੂੰ, ਬੱਚੇ ਵਧੀਆ ਪੜ੍ਹਨ, ਅਤੇ ਪਰ ਫਿਰ ਵੀ ਆ ਅਸੀਂ ਉਹਨੂੰ ਇਸ ਲੈਵਲ ਤੱਕ ਨਹੀਂ ਜਾਣ ਦੇਣਾ ਚਾਹੁੰਦੇ ਕਿ ਕੱਲ੍ਹ ਨੂੰ ਅਸੀਂ ਇਹਨਾਂ ਦੇ ਮੁਥਾਜ ਹੋ ਜਾਈਏ।
ਕਿ ਅਸੀਂ ਜਿਹੜੀ ਹੈ ਕਿ ਅਸ ਕਿਤੇ ਨਾ ਕਿਤੇ ਜਾ ਕੇ ਗੱਲ ਉੱਥੇ ਹੀ ਜੁੜਦੀ ਸੀ ਕਿ ਜੇ ਅਸੀਂ ਨਾ ਉੱਠੇ ਤੇ ਸਾਡੀ ਹੋਂਦ ਆ ਜਿਹੜੀ ਖਤਮ ਹੋ ਜੂਗੀ। ਇਸ ਪਿੰਡ 'ਚ ਹੋਊਗੀ, ਫਿਰ ਸਾਡੇ ਨਾਲ ਦੇ ਪਿੰਡਾਂ 'ਚ ਸ਼ੁਰੂ ਹੋਊਗਾ ਕੰਮ, ਫਿਰ ਜ਼ਿਲ੍ਹੇ 'ਚ ਆ। ਹੁਣ ਜਿਵੇਂ ਲੁਧਿਆਣਾ ਲੁਧਿਆਣਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਜਲੰਧਰ ਹੋ ਗਿਆ, ਉੱਥੇ ਵੀ ਇਹ ਆਉਣ ਵਾਲੇ ਟਾਈਮ 'ਚ ਪ੍ਰੋਬਲਮ ਬਣਨ ਵਾਲੀ ਆ ਜੇ ਲੋਕਾਂ ਨੇ ਨਾ ਧਿਆਨ ਕੀਤਾ। ਸਾਡਾ ਤਾਂ ਕਹਿ ਲਓ ਇੱਕ ਐਗਜ਼ਾਮਪਲ ਸੈੱਟ ਹੋ ਗਿਆ ਕਿ ਇਹਨਾਂ ਨਾਲ ਹੋਣ ਲੱਗਾ ਸੀ, ਪਰ ਉਹ ਕਹਿ ਲਓ ਜਿਵੇਂ ਆਪਣਾ ਪੰਜਾਬੀਆਂ ਦਾ ਡੀ ਐਨ ਏ ਆ ਕਿ ਧੱਕਾ ਨਹੀਂ ਜਰਦੇ, ਹਨਾ, ਤੇ ਅਸੀਂ ਵੀ ਫਿਰ ਧੱਕੇ ਦੇ ਖਿਲਾਫ ਹੋਏ ਆ ਤੇ ਚਲੋ ਮਹਾਰਾਜ ਨੇ ਸਾਡੀ ਜਿੱਤ ਝੋਲੀ 'ਚ ਪਾਈ ਆ।
ਸੋ ਹਾਈ ਕੋਰਟ ਜਾਣ ਤੋਂ ਬਾਅਦ ਕਦੇ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਕੋਈ ਪ੍ਰੈਸ਼ਰ ਤਾਂ ਨਹੀਂ ਆਇਆ ਵੀ ਤੁਸੀਂ ਹਾਈ ਕੋਰਟ ਚਲੇ ਗਏ, ਹਨਾ, ਤੁਹਾਨੂੰ ਸਟੇ ਵੀ ਮਿਲ ਗਈ, ਥੋੜੀ ਜਿੱਤ ਵੀ ਹੋ ਗਈ, ਕਦੇ ਇਹ ਪ੍ਰੈਸ਼ਰ ਤਾਂ ਨਹੀਂ ਆਇਆ ਸਰਕਾਰ ਦੇ ਵੱਲੋਂ?
ਇੱਦਾਂ ਦਾ ਤਾਂ ਕੋਈ ਪ੍ਰੈਸ਼ਰ ਨਹੀਂ ਆਇਆ ਜੀ। ਅਸੀਂ ਐਮ ਐਲ ਏ ਸਾਹਿਬ ਕੋਲ ਗਏ ਸੀ, ਉਹ ਸਾਨੂੰ ਹੱਥ ਖੜੇ ਕਰਕੇ ਕਹਿੰਦਾ ਮੇਰੇ ਵੱਸ ਦੀ ਗੱਲ ਨਹੀਂ ਹੈ, ਮੈਨੂੰ ਪਤਾ ਹੀ ਨਹੀਂ ਕਹਿੰਦਾ ਇਸ ਬਾਰੇ ਵੀ ਪਤਾ ਕਿਉਂ ਨਹੀਂ, ਜਦ ਉਸਨੇ ਜਨਵਰੀ 'ਚ ਕਹਿ ਕੇ ਗਿਆ ਇੱਥੇ ਵੀ ਪੰਚ ਵੀ ਤੁਹਾਡਾ ਬਣੂ ਤੇ ਸਰਪੰਚ ਵੀ ਤੁਹਾਡਾ ਬਣੂ, ਤਦ ਕਹਿੰਦਾ ਮੈਨੂੰ ਪਤਾ ਹੀ ਨਹੀਂ।
ਫਿਰ ਇਸ ਕਰਕੇ ਤੁਹਾਨੂੰ ਹਾਈ ਕੋਰਟ ਜਾਣਾ
ਇਸ ਕਰਕੇ ਸਾਨੂੰ ਹਾਈ ਕੋਰਟ ਜਾਣਾ ਪਿਆ। ਦੂਸਰਾ ਜੀ, ਇਹ ਕਲੋਨੀ ਦੀ ਸਾਨੂੰ ਪ੍ਰੋਬਲਮ ਇਹ ਵੀ ਹੈ ਵੀ ਇੱਕ ਇੱਕ ਦੇ ਕਲੋਨੀ ਬਸਣ ਨਾਲ ਨਾ ਉਜਾੜਾ ਬੜਾ ਸਾਡੇ ਖੇਤਾਂ ਨੂੰ। ਇਹਨਾਂ ਨੇ ਬੱਕਰੀਆਂ ਵੀ ਰੱਖੀਆਂ, ਸੂਰ ਵੀ ਰੱਖੀਆਂ, ਕੁੱਤੇ ਇਹਨਾਂ ਦੇ ਇੱਕ ਇੱਕ ਘਰ 'ਚ ਦਸ ਦਸ ਦਾ ਕੁੱਤੇ ਰੱਖੇ ਵੀ ਇਹਨਾਂ ਨੇ। ਸੂਰਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਜੀ, ਰਹਿੰਦਾ ਬੰਦਾ ਰਾਮ ਦਰਬਾਰ ਹੈ, ਕੋਈ ਬਵੰਜਾ ਸੈਕਟਰ ਹੈ, ਸੂਰ ਜਗਤਪੁਰ ਵਾਲੇ ਇੱਕ ਚੋਏ 'ਚ ਰੱਖੇ ਹੋਏ ਨੇ ਕਲੋਨੀਆਂ 'ਚ। ਉਹ ਸਵੇਰੇ ਆਉਂਦੇ ਛੱਡ ਕੇ ਚਲੇ ਜਾਂਦੇ, ਰਾਤ ਨੂੰ ਆਉਂਦੇ ਖੁੱਡੇ 'ਚ ਬੰਦ ਕਰਕੇ ਚਲੇ ਜਾਂਦੇ। ਇਸ ਕਰਕੇ ਜਿਹੜੇ ਲੋਕਾਂ ਨੇ ਵੀ ਉਹ ਕਹਿੰਦੇ ਤੁਸੀਂ ਕਿਰਾਏਦਾਰ ਰੱਖੇ ਆ, ਕਿਰਾਏਦਾਰ ਦੋ ਦੋ ਚਾਰ ਚਾਰ ਕਿਸੇ ਨੇ ਪਾ ਲਏ ਮਕਾਨ ਵੀ ਆਪਣਾ ਥੋੜ੍ਹਾ ਬਹੁਤਾ ਗੁਜ਼ਾਰਾ ਚੱਲੇ, ਫਸਲ ਤਾਂ ਕੀ ਹੋਣ ਨਹੀਂ ਦਿੰਦੇ ਇਹ। ਫਸਲ ਦਾ ਤਾਂ ਕੰਮ ਇਹਨਾਂ ਨੇ ਸਾਡਾ ਖ- ਠੱਪੇ ਕਰਤਾ। ਅਸੀਂ ਕਣਕ ਲਾ ਲਏ, ਜੀਰੀ ਲਾ ਲਏ, ਉਹ ਵੀ ਨਹੀਂ ਸਾਡੀ ਹੋਣ ਦਿੰਦੇ।
ਤੁਸੀਂ ਰੁਜ਼ਗਾਰ ਦਾ ਵਸੀਲਾ ਕੀ ਹੈ ਤੁਹਾਡਾ? ਇਕਨੋਮਿਕਲੀ ਕਿਵੇਂ ਫਿਰ ਸਟਰੋਂਗ ਹੁੰਦੇ ਹੋ?
ਉਹੀ ਆ ਜੀ, ਪੰਜ ਪੰਜ ਦਸ ਦਸ ਮੱਝਾਂ ਮੁੱਝਾਂ ਰੱਖੀ ਵੀਆਂ, ਥੋੜ੍ਹਾ ਬਹੁਤਾ ਕਮਰੇ ਕੁਮਰੇ ਦਾ ਕੰਮ ਚੱਲ ਰਿਹਾ, ਥੋੜ੍ਹੀ ਬਹੁਤੀ ਫਸਲ ਹੋ ਜਾਂਦੀ ਹੈ ਮਾੜੀ ਮੋਟੀ, ਉਹੀ ਆ, ਕੋਈ ਐਡਾ ਨਹੀਂ ਜ਼ਿਆਦਾ ਕੋਈ ਪ੍ਰਾਈਵੇਟ।
ਪ੍ਰਾਈਵੇਟ ਨੌਕਰੀਆਂ ਪਰ ਬਾਕੀ ਪ੍ਰਾਈਵੇਟ ਨੌਕਰੀਆਂ, ਜਿਵੇਂ ਘਰੋਂ ਇੱਕ ਅੱਧਾ ਜਣਾ ਪ੍ਰਾਈਵੇਟ ਨੌਕਰੀ ਕਰਦਾ, ਕੁਛ ਖੇਤੀ ਕਰ ਲੈਂਦੇ, ਬਾਕੀ ਥੋੜ੍ਹੇ ਕਮਰੇ ਹੋ ਗਏ ਤੇ ਬਾਕੀ ਜਿਹੜੇ ਆ ਡੇਅਰੀ ਫਾਰਮਿੰਗ ਆ ਇਹਦੇ ਆ।